ਮੈਂ ਆਪਣੇ ਪਤੀ ਨਾਲ ਹਸਪਤਾਲ ਦੇ ਵੇਟਿੰਗ ਰੂਮ ਵਿੱਚ ਬੈਠੀ ਸੀ ਅਤੇ ਬੇਹੱਦ ਪਰੇਸ਼ਾਨ ਸੀ। ਮੇਰਾ ਪਤੀ ਮੇਰੇ ਵੱਲ ਘੂਰ-ਘੂਰ ਕੇ ਦੇਖ ਰਿਹਾ ਸੀ। ਮੈਂ ਉਸ ਵੱਲ ਨਿਗਾਹ ਮਾਰੀ ਅਤੇ ਝੱਟ ਹਟਾ ਲਈ। ਮੈਂ ਉੱਥੇ ਬਹੁਤ ਬੇਚੈਨ ਮਹਿਸੂਸ ਕਰ ਰਹੀ ਸੀ। ਜਦੋਂ ਤੋਂ ਮੈਂ ਸੁਣਿਆ ਸੀ ਕਿ ਇਸ ਹਸਪਤਾਲ ਵਿੱਚ ਔਰਤਾਂ ਦਾ ਡਾਕਟਰ ਇੱਕ ਮਰਦ ਹੈ, ਮੈਂ ਇੱਕ ਆਦਮੀ ਤੋਂ ਅਜਿਹਾ ਇਲਾਜ ਕਿਵੇਂ ਕਰਵਾ ਸਕਦੀ ਸੀ? ਮੈਂ ਉਲਝਣ ਵਿੱਚ ਸੀ ਕਿ ਉਹ ਕਿਵੇਂ ਦੇ ਸਵਾਲ ਮੈਨੂੰ ਕਰੇਗਾ, ਉਹ ਕੀ ਕਹੇਗਾ ਅਤੇ ਮੈਂ ਉਸ ਦਾ ਜਵਾਬ ਕਿਵੇਂ ਦੇਵਾਂਗੀ। ਮੈਂ ਆਪਣੇ ਪਤੀ ਨੂੰ ਲੇਡੀ ਡਾਕਟਰ ਤੋਂ ਇਲਾਜ ਕਰਵਾਉਣ ਲਈ ਕਿਹਾ ਸੀ, ਪਰ ਉਸਨੇ ਕਿਹਾ ਕਿ ਮੈਂ ਸੁਣਿਆ ਹੈ ਕਿ ਇਸ ਡਾਕਟਰ ਦੇ ਹੱਥਾਂ ਵਿੱਚ ਜਾਦੂ ਹੈ। ਇਸ ਨੇ ਅੱਜ ਤੱਕ ਜਿੰਨੀਆਂ ਵੀ ਔਰਤਾਂ ਦਾ ਇਲਾਜ ਕੀਤਾ ਹੈ, ਉਹ ਇੱਕ ਵਾਰ ਵੀ ਫੇਲ ਨਹੀਂ ਹੋਇਆ। ਪਰ ਮੈਂ ਬਹੁਤ ਚਿੰਤਤ ਸੀ। ਮੈਂ ਇਸ ਗੱਲ ਨੂੰ ਲੈ ਕੇ ਉਲਝਣ ਵਿੱਚ ਪੈ ਗਈ ਜਦੋਂ ਅਚਾਨਕ ਨਰਸ ਵੇਟਿੰਗ ਰੂਮ ਵਿੱਚ ਆਈ ਅਤੇ ਪੁੱਛਣ ਲੱਗੀ ਕਿ ਅਮਨ ਕੌਣ ਹੈ। ਮੇਰਾ ਪਤੀ ਕਹਿਣ ਲੱਗਾ ਕਿ ਉਹ ਮੇਰੀ ਪਤਨੀ ਹੈ ਅਤੇ ਮੈਂ ਅਮਨ ਹਾਂ। ਮੈਂ ਅਮਨ ਦਾ ਹੱਥ ਫੜਿਆ, ਉਹ ਵੀ ਮੇਰੇ ਨਾਲ ਖੜ੍ਹਾ ਸੀ। ਨਰਸ ਨੇ ਕਿਹਾ ਕਿ ਡਾਕਟਰ ਸਿਰਫ ਮਰੀਜ਼ ਨੂੰ ਹੀ ਚੈੱਕ ਕਰਦਾ ਹੈ, ਮਰੀਜ਼ ਦੇ ਨਾਲ ਕਿਸੇ ਨੂੰ ਵੀ ਅੰਦਰ ਜਾਣ ਦੀ ਇਜਾਜ਼ਤ ਨਹੀਂ ਹੈ। ਇਹ ਸੁਣ ਕੇ ਮੈਂ ਹੋਰ ਵੀ ਘਬਰਾਉਣ ਲੱਗੀ। ਮੈਂ ਚਾਹੁੰਦੀ ਸੀ ਕਿ ਅਮਨ ਮੇਰੇ ਨਾਲ ਡਾਕਟਰ ਕੋਲ ਜਾਵੇ। ਅਮਨ ਨੇ ਮੇਰੇ ਤੋਂ ਆਪਣਾ ਹੱਥ ਛੁਡਵਾਇਆ ਅਤੇ ਮੈਨੂੰ ਸਮਝਾਉਣ ਲੱਗਾ ਕਿ ਤੁਸੀਂ ਡਾਕਟਰ ਦੀ ਹਰ ਗੱਲ ਧਿਆਨ ਨਾਲ ਸੁਣਿਓ ਅਤੇ ਉਸ ਨੂੰ ਸਹੀ ਜਵਾਬ ਦਿਓ, ਘਬਰਾਉਣ ਦੀ ਕੋਈ ਲੋੜ ਨਹੀਂ। ਪਰ ਮੈਂ ਬਹੁਤ ਚਿੰਤਤ ਸੀ। ਜੋ ਗੱਲ ਮੈਂ ਕਿਸੇ ਲੇਡੀ ਡਾਕਟਰ ਨਾਲ ਕਰ ਸਕਦੀ ਸੀ, ਉਹ ਗੱਲ ਮੈਂ ਕਿਸੇ ਮੇਲ ਡਾਕਟਰ ਨਾਲ ਨਹੀਂ ਕਰ ਸਕਦੀ ਸੀ। ਮੈਂ ਸਮਝ ਨਹੀਂ ਪਾ ਰਹੀ ਸੀ ਕਿ ਇੱਕ ਮਰਦ ਡਾਕਟਰ ਹੋਣ ਦੇ ਨਾਤੇ ਔਰਤਾਂ ਨਾਲ ਅਜਿਹਾ ਵਿਵਹਾਰ ਕਰਨਾ ਕਿਸ ਹੱਦ ਤੱਕ ਸਹੀ ਹੈ। ਭਾਵੇਂ ਵੱਡੇ ਸ਼ਹਿਰਾਂ ਵਿੱਚ ਇਹਨਾਂ ਗੱਲਾਂ ਨੂੰ ਗਲਤ ਨਹੀਂ ਸਮਝਿਆ ਜਾਂਦਾ ਹੋਵੇਗਾ, ਪਰ ਮੈਂ ਪਿੰਡ ਦੀ ਸੀ। ਪਰ ਹੁਣ ਵਿਆਹ ਤੋਂ ਬਾਅਦ ਮੈਂ ਅਮਨ ਨਾਲ ਸ਼ਹਿਰ ਵਿੱਚ ਰਹਿਣ ਲੱਗ ਪਈ, ਪਰ ਮੇਰਾ ਪਿਛੋਕੜ ਪਿੰਡ ਦਾ ਸੀ, ਇਸ ਲਈ ਮੈਂ ਬਹੁਤ ਝਿਜਕਦੀ ਸੀ। ਮੈਂ ਉਸ ਨਰਸ ਨਾਲ ਡਾਕਟਰ ਦੇ ਕਮਰੇ ਵਿੱਚ ਪਹੁੰਚ ਗਈ। ਨਰਸ ਮੈਨੂੰ ਡਾਕਟਰ ਦੇ ਕਮਰੇ ਅੰਦਰ ਲੈ ਗਈ। ਡਾਕਟਰ ਨੂੰ ਆਪਣੇ ਸਾਹਮਣੇ ਦੇਖ ਕੇ ਮੈਂ ਕੁਝ ਹੈਰਾਨ ਹੋਈ। ਇਸ ਬਾਰੇ ਮੇਰੇ ਪਤੀ ਨੇ ਕਿਹਾ ਸੀ ਕਿ ਉਹ ਬਹੁਤ ਤਜਰਬੇਕਾਰ ਡਾਕਟਰ ਹਨ, ਅੱਜ ਤੱਕ ਕੋਈ ਵੀ ਕੇਸ ਉਸ ਦੇ ਹੱਥ ਨਹੀਂ ਵਿਗੜਿਆ। ਮੇਰੇ ਖਿਆਲ ਵਿੱਚ ਡਾਕਟਰ ਨੂੰ ਬਹੁਤ ਬੁੱਢਾ ਹੋਣਾ ਚਾਹੀਦਾ ਸੀ, ਪਰ ਉਹ ਇੱਕ ਨੌਜਵਾਨ ਡਾਕਟਰ ਸੀ। ਉਹ ਤਾਂ ਅਮਨ ਦੀ ਉਮਰ ਦਾ ਸੀ। ਮੈਨੂੰ ਦੇਖ ਕੇ ਉਸਨੇ ਮੈਨੂੰ ਸਾਹਮਣੇ ਵਾਲੀ ਕੁਰਸੀ ਤੇ ਬੈਠਣ ਦਾ ਇਸ਼ਾਰਾ ਕੀਤਾ। ਉਹ ਆਪਣੀ ਰਿਵੋਲਵਿੰਗ ਕੁਰਸੀ ਤੇ ਬੈਠਾ ਸੀ, ਉਹ ਵੀ ਬਹੁਤ ਆਰਾਮ ਨਾਲ। ਜਿਵੇਂ ਹੀ ਮੈਂ ਉਸਦੇ ਸਾਹਮਣੇ ਰੱਖੀ ਕੁਰਸੀ ਤੇ ਬੈਠੀ ਤਾਂ ਉਸਨੇ ਨਰਸ ਨੂੰ ਕਿਹਾ ਕਿ ਤੁਸੀਂ ਕਮਰੇ ਤੋਂ ਬਾਹਰ ਚਲੇ ਜਾਓ, ਮੈਂ ਮਰੀਜ਼ ਨੂੰ ਚੈੱਕ ਕਰਨਾ ਹੈ। ਜਿਵੇਂ ਹੀ ਨਰਸ ਕਮਰੇ ਤੋਂ ਬਾਹਰ ਜਾਣ ਲੱਗੀ ਤਾਂ ਡਾਕਟਰ ਨੇ ਕਿਹਾ, ਦਰਵਾਜ਼ਾ ਠੀਕ ਤਰ੍ਹਾਂ ਬੰਦ ਕਰਕੇ ਜਾਣਾ। ਇਹ ਸੁਣ ਕੇ ਮੇਰਾ ਮਨ ਹੋਰ ਵੀ ਬੇਚੈਨ ਹੋ ਗਿਆ। ਪਿਆਰ ਨਾਲ ਮੁਸਕਰਾ ਕੇ ਉਹ ਦਰਵਾਜ਼ਾ ਬੰਦ ਕਰਕੇ ਕਮਰੇ ਤੋਂ ਬਾਹਰ ਚਲੀ ਗਈ। ਪਹਿਲਾਂ ਤਾਂ ਡਾਕਟਰ ਨੇ ਮੈਨੂੰ ਸਿਰ ਤੋਂ ਪੈਰਾਂ ਤੱਕ ਬੜੇ ਧਿਆਨ ਨਾਲ ਦੇਖਿਆ। ਫਿਰ ਉਸ ਨੇ ਜੋ ਸਵਾਲ ਪੁੱਛਿਆ, ਉਹ ਸੁਣ ਕੇ ਮੈਂ ਸ਼ਰਮ ਨਾਲ ਪਾਣੀ ਪਾਣੀ ਹੋ ਗਈ। ਡਾਕਟਰ ਨੇ ਪੁੱਛਿਆ, ਵਿਆਹ ਨੂੰ ਕਿੰਨੇ ਸਾਲ ਹੋ ਗਏ ਹਨ? ਮੈਂ ਕਿਹਾ, 5 ਸਾਲ।
ਅਤੇ ਫਿਰ ਪੁੱਛਣ ਲੱਗਾ, ਕੀ ਤੁਸੀਂ ਆਪਣੇ ਪਤੀ ਨਾਲ ਸੰਬੰਧ ਬਣਾਉਂਦੇ ਸਮੇਂ ਸਹਿਜ ਜਾਂ ਅਸਹਿਜ ਮਹਿਸੂਸ ਕਰਦੇ ਹੋ? ਮੈਨੂੰ ਨਹੀਂ ਪਤਾ ਸੀ ਕਿ ਸਵਾਲ ਦਾ ਜਵਾਬ ਕਿਵੇਂ ਦੇਵਾਂ। ਮੈਂ ਸ਼ਰਮ ਨਾਲ ਅੱਖਾਂ ਨੀਵੀਆਂ ਕਰ ਲਈਆਂ ਸਨ। ਡਾਕਟਰ ਨੇ ਅੱਗੇ ਪੁੱਛਿਆ, ਤੁਸੀਂ ਗਰਭ ਧਾਰਨ ਕਰਨ ਲਈ ਕਿੰਨੇ ਸਮੇਂ ਤੋਂ ਦਵਾਈਆਂ ਦੀ ਵਰਤੋਂ ਕਰ ਰਹੇ ਹੋ? ਮੈਂ ਕਿਹਾ, ਪਿਛਲੇ 1 ਸਾਲ ਤੋਂ। ਤਾਂ ਫਿਰ ਕਿਹਾ, ਪਹਿਲਾਂ ਤੁਸੀਂ ਕਦੇ ਗਰਭਵਤੀ ਹੋਏ ਸੀ? ਮੈਂ ਕਿਹਾ, ਮੈਂ ਵਿਆਹ ਦੇ 1 ਸਾਲ ਬਾਅਦ ਹੀ ਗਰਭਵਤੀ ਹੋ ਗਈ ਸੀ, ਪਰ ਮੈਂ ਉਸ ਬੱਚੇ ਨੂੰ ਜਨਮ ਨਹੀਂ ਦੇ ਸਕੀ ਕਿਉਂਕਿ ਮੈਂ ਬੱਚੇ ਦੇ ਜਨਮ ਤੋਂ ਪਹਿਲਾਂ ਹੀ ਮੈਂ ਜਾਣਬੁੱਝ ਕੇ ਉਸ ਤੋਂ ਸੱਚਾਈ ਛੁਪਾਈ ਸੀ। ਮੈਂ ਡਾਕਟਰ ਨੂੰ ਇਹ ਨਹੀਂ ਦੱਸਿਆ ਸੀ ਕਿ ਮੇਰਾ ਪਹਿਲਾ ਬੱਚਾ ਇਸ ਦੁਨੀਆ ਵਿੱਚ ਆਉਣ ਤੋਂ ਪਹਿਲਾਂ ਹੀ ਮੇਰੇ ਪੇਟ ਵਿੱਚ ਕਿਵੇਂ ਮਾਰ ਦਿੱਤਾ ਗਿਆ ਸੀ। ਮੇਰੀ ਗੱਲ ਸੁਣ ਕੇ ਡਾਕਟਰ ਨੇ ਕਿਹਾ, ਠੀਕ ਹੈ, ਤੁਸੀਂ ਸਾਹਮਣੇ ਬੈੱਡ 'ਤੇ ਲੇਟ ਜਾਓ, ਮੈਂ ਤੁਹਾਡਾ ਚੈੱਕਅਪ ਕਰਨਾ ਚਾਹੁੰਦਾ ਹਾਂ। ਇਹ ਸੁਣ ਕੇ ਮੈਂ ਹੈਰਾਨ ਰਹਿ ਗਈ। ਮੈਂ ਕਿਹਾ, ਮੈਂ ਇੰਜ ਤੁਹਾਡੇ ਤੋਂ ਚੈੱਕਅਪ ਨਹੀਂ ਕਰਵਾ ਸਕਦੀ। ਮੇਰੀ ਗੱਲ ਸੁਣ ਕੇ ਉਹ ਕੁਝ ਦੇਰ ਮੇਰੇ ਵੱਲ ਦੇਖਦਾ ਰਿਹਾ, ਫਿਰ ਮੁਸਕਰਾਉਣ ਲੱਗਾ। ਉਸਨੇ ਕਿਹਾ, ਕਿਉਂ, ਕੀ ਤੁਹਾਨੂੰ ਪਤਾ ਨਹੀਂ ਸੀ ਕਿ ਤੁਸੀਂ ਮਰਦ ਡਾਕਟਰ ਤੋਂ ਇਲਾਜ ਕਰਵਾਉਣ ਆਏ ਹੋ? ਮੈਨੂੰ ਲੱਗਾ ਜਿਵੇਂ ਉਸ ਦੇ ਬੋਲਾਂ ਵਿੱਚ ਗੁੱਸਾ ਸੀ। ਮੈਂ ਅੱਖਾਂ ਨੀਵੀਆਂ ਕਰ ਲਈਆਂ। ਮੈਂ ਕਿਹਾ ਕਿ ਤੁਹਾਨੂੰ ਇੱਥੇ ਲੇਡੀ ਡਾਕਟਰ ਰੱਖਣਾ ਚਾਹੀਦੀ ਸੀ। ਉਸਨੇ ਕਿਹਾ, ਤੁਸੀਂ ਮੈਨੂੰ ਸਿਖਾਓਗੇ ਕਿ ਮੈਂ ਆਪਣੇ ਮਰੀਜ਼ ਦਾ ਇਲਾਜ ਕਿਵੇਂ ਕਰਨਾ ਹੈ ਅਤੇ ਕਿਵੇਂ ਨਹੀਂ, ਅਤੇ ਮੈਨੂੰ ਕੀ ਕਰਨਾ ਚਾਹੀਦਾ ਹੈ ਅਤੇ ਕੀ ਨਹੀਂ। ਉਹਨਾਂ ਨੇ ਕਿਹਾ ਕਿ ਮੈਂ ਇੱਥੇ ਆਉਣ ਵਾਲੀ ਹਰ ਔਰਤ ਦਾ ਚੈੱਕਅਪ ਕਰਦਾ ਹਾਂ, ਉਹਨਾਂ ਵਿੱਚੋਂ ਕਿਸੇ ਨੂੰ ਵੀ ਕਦੇ ਕੋਈ ਇਤਰਾਜ਼ ਨਹੀਂ ਹੋਇਆ। ਜੇ ਤੁਹਾਨੂੰ ਇੰਨਾ ਇਤਰਾਜ਼ ਸੀ ਤਾਂ ਤੁਹਾਨੂੰ ਇੱਥੇ ਨਹੀਂ ਆਉਣਾ ਚਾਹੀਦਾ ਸੀ। ਤੁਸੀਂ ਮੇਰਾ ਬੇਵਜ੍ਹਾ ਸਮਾਂ ਬਰਬਾਦ ਕਰਵਾ ਰਹੇ ਹੋ। ਇਹ ਕਹਿੰਦੇ ਹੀ ਡਾਕਟਰ ਨੇ ਸਾਹਮਣੇ ਰੱਖੇ ਟੇਬਲ 'ਤੇ ਇੰਟਰਕੌਮ ਦੀ ਘੰਟੀ ਵਜਾਈ ਅਤੇ ਨਰਸ ਕਮਰੇ ਦੇ ਅੰਦਰ ਆ ਗਈ। ਸ਼ਾਇਦ ਦਰਵਾਜ਼ੇ ਦੀ ਚਾਬੀ ਬਾਹਰ ਹੀ ਸੀ, ਜਿਸ ਨਾਲ ਉਸ ਨੇ ਲੌਕ ਖੋਲ੍ਹਿਆ ਸੀ। ਡਾਕਟਰ ਨੇ ਨਰਸ ਨੂੰ ਕਿਹਾ ਕਿ ਇਹਨਾਂ ਦੇ ਪਤੀ ਨੂੰ ਅੰਦਰ ਬੁਲਾਓ। ਕੁਝ ਦੇਰ ਬਾਅਦ ਅਮਨ ਨਰਸ ਨਾਲ ਅੰਦਰ ਆਇਆ। ਡਾਕਟਰ ਨੇ ਵੀ ਉਸ ਨੂੰ ਸਾਹਮਣੇ ਵਾਲੀ ਕੁਰਸੀ 'ਤੇ ਬੈਠਣ ਦਾ ਇਸ਼ਾਰਾ ਕੀਤਾ। ਡਾਕਟਰ ਨੇ ਕਿਹਾ ਕਿ ਤੁਹਾਡੀ ਮਿਸ ਮੇਰੇ ਨਾਲ ਬਿਲਕੁਲ ਵੀ ਕੋਆਪਰੇਟ ਕਰਨ ਨੂੰ ਤਿਆਰ ਨਹੀਂ ਹੈ। ਉਹ ਇਹ ਕਹਿ ਰਹੀ ਹੈ ਕਿ ਮੈਨੂੰ ਇੱਥੇ ਲੇਡੀ ਡਾਕਟਰ ਰੱਖਣੀ ਚਾਹੀਦੀ ਹੈ। ਦੇਖੋ, ਜੇ ਤੁਸੀਂ ਮੇਰੇ ਤੋਂ ਇਲਾਜ ਨਹੀਂ ਕਰਵਾਉਣਾ ਚਾਹੁੰਦੇ ਸੀ ਤਾਂ ਮੇਰਾ ਸਮਾਂ ਬਰਬਾਦ ਕਰਨ ਦੀ ਕੀ ਲੋੜ ਸੀ? ਇਹ ਸੁਣ ਕੇ ਅਮਨ ਨੇ ਗੁੱਸੇ ਨਾਲ ਮੇਰੇ ਵੱਲ ਦੇਖਿਆ। ਡਾਕਟਰ ਨੇ ਕਿਹਾ ਕਿ ਤੁਸੀਂ ਇਸ ਨੂੰ ਆਪਣੇ ਨਾਲ ਲੈ ਜਾਓ। ਪਹਿਲਾਂ ਤੁਸੀਂ ਆਪਣੀ ਪਤਨੀ ਦਾ ਮਨ ਬਣਾ ਲਿਓ ਕਿ ਉਹ ਆਪਣਾ ਇਲਾਜ ਮੇਰੇ ਕੋਲੋਂ ਕਰਵਾਉਣਾ ਚਾਹੁੰਦੀ ਹੈ ਜਾਂ ਨਹੀਂ। ਜਦੋਂ ਉਹ ਦਿਲੋਂ ਸਹਿਮਤ ਹੋ ਜਾਵੇ ਤਾਂ ਤੁਸੀਂ ਉਸ ਨੂੰ ਲਿਆ ਸਕਦੇ ਹੋ। ਇਹ ਸੁਣ ਕੇ ਅਮਨ ਨੇ ਗੁੱਸੇ ਨਾਲ ਮੈਨੂੰ ਉੱਠਣ ਦਾ ਇਸ਼ਾਰਾ ਕੀਤਾ। ਮੈਂ ਚੁੱਪਚਾਪ ਅੱਖਾਂ ਨੀਵੀਆਂ ਕਰਕੇ ਕਮਰੇ ਵਿੱਚੋਂ ਬਾਹਰ ਆ ਗਈ।
ਵਾਪਸੀ ਦੇ ਸਮੇਂ ਸਾਰੇ ਰਸਤੇ ਗੱਡੀ ਚਲਾਉਂਦੇ ਸਮੇਂ ਅਮਨ ਮੈਨੂੰ ਇਹੀ ਗੱਲ ਆਖਦਾ ਰਿਹਾ ਕਿ ਪਿਛਲੇ 4 ਸਾਲਾਂ ਤੋਂ ਮੈਂ ਤੇਰਾ ਬਹੁਤ ਇਲਾਜ ਕਰਵਾਇਆ, ਪਰ ਤੂੰ ਗਰਭਵਤੀ ਨਹੀਂ ਹੋ ਸਕੀ ਤੇ ਮੈਂ ਹਰ ਪਾਸੇ ਤੋਂ ਨਿਰਾਸ਼ ਹੋ ਗਿਆ ਹਾਂ। ਇਸ ਡਾਕਟਰ ਦੀ ਗਾਰੰਟੀ ਹੈ ਕਿ ਉਸ ਦੇ ਇਲਾਜ ਨਾਲ ਬੱਚੇ ਗਾਰੰਟੀ ਨਾਲ ਪੈਦਾ ਹੁੰਦੇ ਹਨ ਅਤੇ ਕੇਸ ਕਦੇ ਵੀ ਵਿਗੜਦੇ ਨਹੀਂ ਹਨ। ਇਸੇ ਲਈ ਮੈਂ ਤੁਹਾਨੂੰ ਇੱਥੇ ਲੈ ਆਇਆ ਹਾਂ, ਪਰ ਤੁਹਾਡੇ ਨਖਰੇ ਸ਼ੁਰੂ ਹੋ ਗਏ ਹਨ। ਤੁਸੀਂ ਕੀ ਚਾਹੁੰਦੇ ਹੋ? ਤੂੰ ਦੇਖ, ਜੇ ਤੇਰਾ ਵਿਵਹਾਰ ਅਜਿਹਾ ਹੀ ਰਿਹਾ ਤਾਂ ਮੈਂ ਤੈਨੂੰ ਹੋਰ ਬਰਦਾਸ਼ਤ ਨਹੀਂ ਕਰਾਂਗਾ। ਮੈਂ ਤੈਨੂੰ ਆਪਣੀ ਜ਼ਿੰਦਗੀ ਵਿੱਚੋਂ ਕੱਢ ਦਿਆਂਗਾ। ਮੈਂ ਕਿਸੇ ਵੀ ਕੀਮਤ 'ਤੇ ਆਪਣੇ ਪਰਿਵਾਰ ਲਈ ਵਾਰਿਸ ਚਾਹੁੰਦਾ ਹਾਂ ਅਤੇ ਤੁਸੀਂ ਜਾਣਦੇ ਹੋ ਕਿ ਮੈਨੂੰ ਇਹ ਬੱਚੇ ਦੀ ਸਖਤ ਜ਼ਰੂਰਤ ਹੈ। ਮੈਂ ਇਸ ਸਾਲ ਆਪਣਾ ਬੱਚਾ ਪੈਦਾ ਕਰਨਾ ਚਾਹੁੰਦਾ ਹਾਂ। ਅਮਨ ਦੇ ਮੂੰਹੋਂ ਇਹ ਗੱਲਾਂ ਸੁਣ ਕੇ ਮੈਂ ਤੜਫ ਕੇ ਉਸ ਵੱਲ ਦੇਖਿਆ। ਮੈਂ ਕਿਹਾ, ਅਮਨ, ਮੈਂ ਤਾਂ ਵਿਆਹ ਦੇ ਕੁਝ ਮਹੀਨਿਆਂ ਬਾਅਦ ਹੀ ਗਰਭਵਤੀ ਸੀ। ਉਸ ਸਮੇਂ ਤੂੰ ਮੇਰੇ ਨਾਲ ਇਹ ਗੁਨਾਹ ਕਿਉਂ ਕੀਤਾ? ਤੁਸੀਂ ਮੇਰਾ ਗਰਭਪਾਤ ਕਿਉਂ ਕਰਵਾਇਆ? ਇਸ ਕਾਰਨ ਸਾਰੀਆਂ ਸਮੱਸਿਆਵਾਂ ਪੈਦਾ ਹੋਈਆਂ ਹਨ। ਜੇਕਰ ਮੈਂ ਬੱਚੇ ਨੂੰ ਜਨਮ ਦੇਣ ਦੇ ਯੋਗ ਨਹੀਂ ਹਾਂ ਤਾਂ ਇਹ ਤੁਹਾਡੀ ਗਲਤੀ ਹੈ, ਮੇਰੀ ਨਹੀਂ। ਅਤੇ ਹੁਣ ਤੁਸੀਂ ਚਾਹੁੰਦੇ ਹੋ ਕਿ ਮੇਰਾ ਇਲਾਜ ਮਰਦ ਡਾਕਟਰ ਤੋਂ ਕਰਵਾਇਆ ਜਾਵੇ। ਮੈਨੂੰ ਤਾਂ ਗੁੱਸਾ ਆ ਗਿਆ ਸੀ। ਮੈਂ ਅਮਨ ਨੂੰ ਸਾਫ਼ ਕਹਿ ਦਿੱਤਾ ਕਿ ਮੈਂ ਕਿਸੇ ਮਰਦ ਡਾਕਟਰ ਤੋਂ ਅਜਿਹਾ ਇਲਾਜ ਨਹੀਂ ਕਰਵਾਉਣਾ। ਮੇਰੀ ਗੱਲ ਸੁਣ ਕੇ ਅਮਨ ਨੇ ਕਾਰ ਦੀ ਰਫ਼ਤਾਰ ਬਹੁਤ ਵਧਾ ਦਿੱਤੀ। ਮੇਰਾ ਦਿਲ ਪਹਿਲਾਂ ਹੀ ਡਰਿਆ ਹੋਇਆ ਸੀ। ਮੈਨੂੰ ਪਤਾ ਸੀ ਕਿ ਉਹ ਗੁੱਸੇ ਵਿੱਚ ਅਜਿਹਾ ਕਰ ਰਿਹਾ ਸੀ, ਇਸ ਲਈ ਮੈਂ ਚੁੱਪ ਹੋ ਗਈ। ਖਿੜਕੀ ਤੋਂ ਬਾਹਰ ਦੇਖਣ ਲੱਗੀ। ਮੈਨੂੰ ਡਰ ਲੱਗ ਰਿਹਾ ਸੀ ਕਿਉਂਕਿ ਉਹ ਬਹੁਤ ਤੇਜ਼ ਗੱਡੀ ਚਲਾ ਰਿਹਾ ਸੀ। ਪਰ ਜੇ ਮੈਂ ਉਸ ਨੂੰ ਕਿਹਾ ਕਿ ਮੈਂ ਡਰ ਰਹੀ ਹਾਂ, ਕਾਰ ਦੀ ਰਫ਼ਤਾਰ ਹੌਲੀ ਕਰ ਦਿਓ, ਉਹ ਇਸ ਨੂੰ ਹੋਰ ਵੀ ਵਧਾ ਦੇਵੇਗਾ। ਉਹ ਇਸ ਤਰ੍ਹਾਂ ਦਾ ਜਿੱਦੀ ਸੀ। ਇਹਨਾਂ 5 ਸਾਲਾਂ ਵਿੱਚ ਮੈਂ ਉਸ ਨੂੰ ਚੰਗੀ ਤਰ੍ਹਾਂ ਜਾਣ ਲਿਆ ਸੀ ਕਿ ਮੇਰੇ ਕਿਸੇ ਵੀ ਗੱਲ 'ਤੇ ਇਤਰਾਜ਼ ਕਰਨ ਨਾਲ ਅਮਨ ਨੂੰ ਗੁੱਸਾ ਆਉਂਦਾ ਹੈ ਅਤੇ ਉਹ ਗੁੱਸੇ ਨਾਲ ਪਾਗਲ ਹੋ ਜਾਂਦਾ ਹੈ। ਫਿਰ ਉਸ ਨੂੰ ਕੁਝ ਵੀ ਨਜ਼ਰ ਨਹੀਂ ਆਉਂਦਾ ਅਤੇ ਮੈਂ ਅਮਨ ਦਾ ਇਹ ਗੁੱਸਾ ਸਹਿਣ ਲਈ ਮਜਬੂਰ ਹੋ ਗਈ ਸੀ। ਇਸ ਤੋਂ ਇਲਾਵਾ ਮੇਰੇ ਕੋਲ ਹੋਰ ਕੋਈ ਚਾਰਾ ਨਹੀਂ ਸੀ। ਮੈਂ ਇੱਕ ਪਿੰਡ ਦੀ ਸੀ ਅਤੇ ਇੱਕ ਬਹੁਤ ਹੀ ਗਰੀਬ ਪਰਿਵਾਰ ਨਾਲ ਸੰਬੰਧ ਰੱਖਦੀ ਸੀ। ਭਾਵੇਂ ਮੈਂ ਆਪਣੇ ਮਾਤਾ-ਪਿਤਾ ਦੀ ਇਕਲੌਤੀ ਔਲਾਦ ਸੀ, ਪਰ ਮੈਨੂੰ ਉਹ ਲਾਡ ਪਿਆਰ ਨਹੀਂ ਮਿਲਿਆ ਸੀ ਜੋ ਇਕਲੌਤੇ ਬੱਚਿਆਂ ਨੂੰ ਮਿਲਦਾ ਹੈ। ਬੱਚਿਆਂ ਨੂੰ ਉਦੋਂ ਹੀ ਲਾਡ ਪਿਆਰ ਮਿਲਦਾ ਹੈ ਜਦੋਂ ਘਰ ਵਿੱਚ ਖੁਸ਼ੀ ਹੁੰਦੀ ਹੈ। ਮੈਂ ਹਮੇਸ਼ਾ ਸਾਡੇ ਘਰ ਗਰੀਬੀ ਦੇਖੀ ਸੀ। ਜਦੋਂ ਮੈਂ ਛੋਟੀ ਸੀ ਤਾਂ ਮੇਰੇ ਪਿਤਾ ਜੀ ਦੀ ਬਾਈਕ ਦੁਰਘਟਨਾ ਕਰਕੇ ਉਹ ਆਪਣੀਆਂ ਦੋਵੇਂ ਲੱਤਾਂ ਗਵਾ ਬੈਠੇ ਸੀ। ਉਦੋਂ ਤੋਂ ਉਹ ਕਿਸੇ ਵੀ ਕੰਮ ਦੇ ਨਹੀਂ ਰਹੇ। ਮੇਰੀ ਮਾਂ ਦੂਜੇ ਲੋਕਾਂ ਦੇ ਘਰਾਂ ਵਿੱਚ ਕੰਮ ਕਰਦੀ, ਫਿਰ ਸਾਡੇ ਘਰ ਦਾ ਚੁੱਲ੍ਹਾ ਚੱਲਦਾ ਸੀ। ਪਾਪਾ ਜ਼ਿੰਦਗੀ ਜਿਉਣ ਦਾ ਜੋਸ਼ ਗਵਾ ਚੁੱਕੇ ਸਨ ਅਤੇ ਜਦੋਂ ਮੈਂ 12 ਸਾਲਾਂ ਦੀ ਹੋਈ ਤਾਂ ਪਾਪਾ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ ਸੀ। ਮੇਰੀ ਮਾਂ ਪਹਿਲਾਂ ਹੀ ਕੰਮ ਕਰਦੀ ਸੀ, ਹੁਣ ਵੀ ਉਹ ਲੋਕਾਂ ਦੇ ਘਰਾਂ ਵਿੱਚ ਕੰਮ ਕਰਦੀ ਹੈ ਅਤੇ ਮੇਰਾ ਪਾਲਣ ਪੋਸ਼ਣ ਕਰਦੀ ਹੈ। ਮੈਂ ਪੰਜਵੀਂ ਜਮਾਤ ਤੋਂ ਬਾਅਦ ਪੜ੍ਹਾਈ ਛੱਡ ਦਿੱਤੀ।
ਕਿਉਂਕਿ ਮੈਨੂੰ ਪੜ੍ਹਾਈ ਵਿੱਚ ਕੋਈ ਦਿਲਚਸਪੀ ਨਹੀਂ ਸੀ। ਭਾਵੇਂ ਮੇਰੀ ਮਾਂ ਨੇ ਪੜ੍ਹਾਈ ਕਰਾ ਕੇ ਮੈਨੂੰ ਆਪਣੇ ਪੈਰਾਂ 'ਤੇ ਖੜ੍ਹਾ ਕਰਨ ਦੀ ਪੂਰੀ ਕੋਸ਼ਿਸ਼ ਕੀਤੀ, ਪਰ ਮੈਨੂੰ ਪੜ੍ਹਾਈ ਵਿੱਚ ਬਿਲਕੁਲ ਵੀ ਦਿਲਚਸਪੀ ਨਹੀਂ ਸੀ। ਮੇਰੀ ਮਾਂ ਨੇ ਮੈਨੂੰ ਕਿਸੇ ਤਰ੍ਹਾਂ ਪੰਜਵੀਂ ਜਮਾਤ ਤੱਕ ਪੜ੍ਹਾਇਆ। ਘਰ ਸਾਡਾ ਆਪਣਾ ਸੀ, ਇਸ ਲਈ ਸਾਨੂੰ ਇੰਨੀਆਂ ਮੁਸ਼ਕਲਾਂ ਨਹੀਂ ਆਈਆਂ। ਮੇਰੀ ਮਾਂ ਨੂੰ ਜੋ ਵੀ ਪੈਸਾ ਮਿਲਦਾ ਸੀ, ਉਹ ਉਸ ਨੂੰ ਬਚਾ ਕੇ ਮੇਰੀ ਪੜ੍ਹਾਈ 'ਤੇ ਖਰਚ ਕਰਦੀ ਸੀ। ਮੰਮੀ ਨੇ ਮੈਨੂੰ ਇੱਕ ਛੋਟੇ ਜਿਹੇ ਸਕੂਲ ਵਿੱਚ ਦਾਖਲ ਕਰਵਾ ਦਿੱਤਾ। ਉਹ ਕਿਸੇ ਤਰ੍ਹਾਂ ਮੇਰੀ ਫੀਸ ਦਾ ਭੁਗਤਾਨ ਕਰਨ ਵਿੱਚ ਕਾਮਯਾਬ ਹੋ ਗਈ ਅਤੇ ਚਾਹੁੰਦੀ ਸੀ ਕਿ ਮੈਂ ਅੱਗੇ ਪੜ੍ਹਾਂ। ਉਹ ਮੈਨੂੰ ਸਮਝਾਉਂਦੀ ਕਿ ਸੋਮੀਆ, ਪੜ੍ਹਾਈ ਤੋਂ ਬਿਨਾਂ ਜ਼ਿੰਦਗੀ ਕੁਝ ਵੀ ਨਹੀਂ ਹੈ। ਮੇਰਾ ਤਾਂ ਟਾਈਮ ਪਾਸ ਹੋ ਗਿਆ, ਪਰ ਮੈਂ ਤੈਨੂੰ ਖੁਸ਼ਹਾਲ ਜ਼ਿੰਦਗੀ ਦੇਣਾ ਚਾਹੁੰਦੀ ਹਾਂ। ਜੇ ਤੂੰ ਵਿੱਦਿਆ ਪ੍ਰਾਪਤ ਕਰੇਗੀ ਤਾਂ ਆਪਣੇ ਪੈਰਾਂ 'ਤੇ ਖੜ੍ਹੀ ਹੋ ਜਾਵੇਂਗੀ ਤੇ ਕਿਸੇ 'ਤੇ ਨਿਰਭਰ ਨਹੀਂ ਰਹੇਗੀ। ਪਰ ਮੈਂ ਕਦੇ ਪੜ੍ਹਾਈ ਵੱਲ ਧਿਆਨ ਨਹੀਂ ਦਿੱਤਾ। ਮਾਂ ਦੇ ਕੰਮ 'ਤੇ ਜਾਣ ਤੋਂ ਬਾਅਦ ਮੈਂ ਵੀ ਆਪਣੇ ਦੋਸਤਾਂ ਨਾਲ ਘੁੰਮਣ ਲਈ ਨਿਕਲ ਜਾਂਦੀ ਸੀ। ਥੱਕ ਹਾਰ ਕੇ ਮੇਰੀ ਮਾਂ ਨੇ ਮੈਨੂੰ ਪੜ੍ਹਾਈ ਕਰਨ ਲਈ ਪਰੇਸ਼ਾਨ ਕਰਨਾ ਛੱਡ ਦਿੱਤਾ, ਕਿਉਂਕਿ ਉਹ ਵੀ ਸਮਝ ਚੁੱਕੀ ਸੀ ਕਿ ਮੈਂ ਹੁਣ ਪੜ੍ਹਾਈ ਨਹੀਂ ਕਰਾਂਗੀ। ਜ਼ਿੰਦਗੀ ਇਸ ਤਰ੍ਹਾਂ ਲੰਘਣ ਲੱਗੀ ਅਤੇ ਮੈਂ ਪਹਿਲਾਂ ਹੀ 20 ਸਾਲਾਂ ਦੀ ਸੀ। ਮੰਮੀ ਦੀ ਇੱਕ ਦੋਸਤ ਸੀ ਜੋ ਹੁਣ ਵਿਆਹ ਤੋਂ ਬਾਅਦ ਸ਼ਹਿਰ ਵਿੱਚ ਰਹਿਣ ਲੱਗ ਪਈ ਸੀ। ਮੰਮੀ ਦੀ ਸਹੇਲੀ ਦਾ ਪੇਕਾ ਘਰ ਸਾਡੇ ਪਿੰਡ ਸੀ। ਇੱਕ ਵਾਰ ਜਦੋਂ ਉਹ ਆਪਣੇ ਪੇਕੇ ਘਰ ਆਈ ਤਾਂ ਉਹ ਮੰਮੀ ਨੂੰ ਵੀ ਮਿਲਣ ਆਈ ਅਤੇ ਉਸਨੇ ਮੈਨੂੰ ਆਪਣੇ ਇਕਲੌਤੇ ਪੁੱਤਰ ਅਮਨ ਲਈ ਪਸੰਦ ਕੀਤਾ। ਭਾਵੇਂ ਮੇਰੀ ਮਾਂ ਨੇ ਉਸ ਨੂੰ ਕਿਹਾ ਸੀ ਕਿ ਸਾਡੇ ਕੋਲ ਦੇਣ ਲਈ ਕੁਝ ਨਹੀਂ, ਪਰ ਮੇਰੀ ਮਾਂ ਦੀ ਸਹੇਲੀ ਮੈਨੂੰ ਬਹੁਤ ਪਸੰਦ ਕਰਦੀ ਸੀ ਅਤੇ ਉਹ ਵੀ ਮੇਰੀ ਮਾਂ ਦਾ ਬੋਝ ਹਲਕਾ ਕਰਨਾ ਚਾਹੁੰਦੀ ਸੀ, ਕਿਉਂਕਿ ਉਹ ਵੀ ਬਿਮਾਰ ਰਹਿਣ ਲੱਗ ਪਈ ਸੀ। ਇਸੇ ਲਈ ਆਂਟੀ ਨੇ ਮੇਰਾ ਵਿਆਹ ਆਪਣੇ ਬੇਟੇ ਅਮਨ ਨਾਲ ਕਰ ਦਿੱਤਾ। ਮੇਰੇ ਅਤੇ ਅਮਨ ਦੇ ਵਿਆਹ ਨੂੰ ਅਜੇ 5 ਮਹੀਨੇ ਹੀ ਹੋਏ ਸਨ ਤਾਂ ਮੇਰੀ ਮਾਂ ਇਸ ਦੁਨੀਆ ਨੂੰ ਛੱਡ ਗਈ। ਮੈਂ ਸੋਚਾਂ ਵਿੱਚ ਡੁੱਬੀ ਹੋਈ ਸੀ ਕਿ ਅਚਾਨਕ ਕਾਰ ਦੇ ਬ੍ਰੇਕ ਲੱਗੀ ਤੇ ਕਾਰ ਘਰ ਦੇ ਸਾਹਮਣੇ ਰੁਕੀ। ਮੇਰਾ ਸਿਰ ਸਾਹਮਣੇ ਡੈਸ਼ਬੋਰਡ ਨਾਲ ਟਕਰਾਉਂਦੇ ਟਕਰਾਉਂਦੇ ਬਚਿਆ ਸੀ। ਮੇਰੇ ਹੇਠਾਂ ਉਤਰਨ ਤੋਂ ਪਹਿਲਾਂ ਹੀ ਅਮਨ ਨੇ ਕਾਰ ਤੋਂ ਹੇਠਾਂ ਉਤਰ ਕੇ ਕਾਰ ਦਾ ਦਰਵਾਜ਼ਾ ਬੜੇ ਜ਼ੋਰ ਨਾਲ ਬੰਦ ਕਰ ਲਿਆ ਅਤੇ ਘਰ ਦੇ ਦਰਵਾਜ਼ੇ ਦਾ ਤਾਲਾ ਖੋਲ੍ਹਣ ਲੱਗਿਆ। ਇਹ ਦੇਖ ਕੇ ਮੈਂ ਸਮਝ ਗਈ ਸੀ ਕਿ ਅੱਜ ਫਿਰ ਮੇਰੀ ਸ਼ਾਮਤ ਆਉਣ ਵਾਲੀ ਹੈ। ਮੈਨੂੰ ਤਾਂ ਇਹ ਬੰਦਾ ਮਾਨਸਿਕ ਰੋਗੀ ਜਾਪਦਾ ਸੀ। ਜਦੋਂ ਤੋਂ ਮੇਰਾ ਵਿਆਹ ਹੋਇਆ ਸੀ, ਮੈਨੂੰ ਆਪਣੀ ਜ਼ਿੰਦਗੀ ਵਿੱਚ ਕੋਈ ਖੁਸ਼ੀ ਨਹੀਂ ਮਿਲੀ। ਮੈਨੂੰ ਸਮਝ ਨਹੀਂ ਆ ਰਹੀ ਸੀ ਕਿ ਕਦੋਂ ਕੋਈ ਗੱਲ ਇਸ ਵਿਅਕਤੀ ਦੇ ਸੁਭਾਅ ਦੇ ਵਿਰੁੱਧ ਹੋ ਜਾਵੇਗੀ ਅਤੇ ਇਹ ਮੇਰੀ ਜ਼ਿੰਦਗੀ ਨੂੰ ਨਰਕ ਬਣਾ ਦੇਵੇਗਾ। ਜਿਵੇਂ ਹੀ ਮੈਂ ਘਰ ਅੰਦਰ ਵੜੀ ਤਾਂ ਉਸ ਨੇ ਮੈਨੂੰ ਬਾਂਹ ਤੋਂ ਫੜ ਕੇ ਕਮਰੇ ਅੰਦਰ ਖਿੱਚ ਲਿਆ। ਉਸਨੇ ਮੈਨੂੰ ਮੰਜੇ 'ਤੇ ਸੁੱਟ ਦਿੱਤਾ ਅਤੇ ਕਹਿਣ ਲੱਗਾ ਕਿ ਤੁਹਾਨੂੰ ਮੇਰੇ ਸਾਹਮਣੇ ਬਹੁਤ ਜ਼ਿਆਦਾ ਜ਼ੁਬਾਨ ਚਲਾਉਣੀ ਆ ਗਈ ਹੈ। ਤੁਸੀਂ ਜਾਣਦੇ ਹੋ ਕਿ ਮੈਨੂੰ ਬਹਿਸ ਪਸੰਦ ਨਹੀਂ ਹੈ। ਤੁਸੀਂ ਇਹ ਚੰਗੀ ਤਰ੍ਹਾਂ ਜਾਣਦੇ ਹੋਏ ਵੀ ਮੇਰੇ ਸਾਹਮਣੇ ਜ਼ੁਬਾਨ ਚਲਾ ਰਹੇ ਸੀ। ਅੱਜ ਮੈਂ ਮਾਫ਼ ਕਰ ਰਿਹਾ ਹਾਂ, ਅੱਗੇ ਤੋਂ ਮੇਰੇ ਸਾਹਮਣੇ ਤਮੀਜ਼ ਨਾਲ ਪੇਸ਼ ਆਉਣਾ ਅਤੇ ਮੇਰੀ ਗੱਲ ਕੰਨ ਖੋਲ੍ਹ ਕੇ ਸੁਣੋ। ਮੈਂ ਤੁਹਾਨੂੰ ਕੱਲ੍ਹ ਦੁਬਾਰਾ ਉਸੇ ਡਾਕਟਰ ਕੋਲ ਲੈ ਜਾਵਾਂਗਾ ਅਤੇ ਤੁਸੀਂ ਚੁੱਪਚਾਪ ਆਪਣਾ ਚੈੱਕਅਪ ਕਰਵਾਓਗੇ।
ਅਮਨ ਮੈਨੂੰ ਗੁੱਸੇ ਨਾਲ ਕਹਿ ਰਿਹਾ ਸੀ। ਮੈਨੂੰ ਪਤਾ ਸੀ ਕਿ ਜੇ ਮੈਂ ਉਸ ਦੀ ਗੱਲ ਤੋਂ ਇਨਕਾਰ ਕੀਤਾ ਤਾਂ ਉਹ ਮੇਰੇ ਮੂੰਹ ਤੇ ਥੱਪੜ ਮਾਰ ਦੇਵੇਗਾ। ਉਹ ਅਜਿਹਾ ਹੀ ਸੀ, ਬਹੁਤ ਜਿੱਦੀ। ਉਹ ਗੁੱਸੇ ਵਿੱਚ ਕੁਝ ਵੀ ਨਹੀਂ ਦੇਖਦਾ ਸੀ। ਇਸੇ ਲਈ ਮੈਂ ਵੀ ਮੂੰਹ ਬੰਦ ਕਰ ਲਿਆ ਅਤੇ ਕੁਝ ਨਾ ਬੋਲੀ। ਅਗਲੇ ਦਿਨ ਉਹ ਮੈਨੂੰ ਫਿਰ ਉਸੇ ਡਾਕਟਰ ਕੋਲ ਲੈ ਗਿਆ। ਜਦੋਂ ਮੈਂ ਡਾਕਟਰ ਦੇ ਕਮਰੇ ਵਿੱਚ ਗਈ ਤਾਂ ਉਹ ਮੈਨੂੰ ਦੇਖ ਕੇ ਹੱਸ ਪਿਆ। ਫਿਰ ਉਸਨੇ ਕਿਹਾ ਕਿ ਮੰਜੇ ਤੇ ਲੇਟ ਜਾਓ। ਇਸ ਵਾਰ ਮੈਂ ਕੁਝ ਨਾ ਬੋਲੀ ਅਤੇ ਚੁੱਪਚਾਪ ਲੇਟ ਗਈ। ਇਸ ਤੋਂ ਬਾਅਦ ਉਸਨੇ ਕਮਰੇ ਦੀ ਲਾਈਟ ਬੰਦ ਕਰ ਦਿੱਤੀ ਅਤੇ ਮੈਂ ਹੈਰਾਨ ਰਹਿ ਗਈ। ਮੈਂ ਸੋਚਣ ਲੱਗੀ ਕਿ ਲਾਈਟ ਬੰਦ ਕਰਕੇ ਉਹ ਮੇਰਾ ਕਿਹੜਾ ਚੈੱਕਅਪ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ। ਮੈਂ ਕਿਹਾ, ਤੁਸੀਂ ਲਾਈਟ ਕਿਉਂ ਬੰਦ ਕੀਤੀ ਹੈ? ਉਹ ਕਹਿਣ ਲੱਗਾ ਕਿ ਮੇਰਾ ਇਲਾਜ ਕਰਨ ਦਾ ਇਹੀ ਤਰੀਕਾ ਹੈ। ਇਹ ਕਹਿ ਕੇ ਡਾਕਟਰ ਮੇਰੇ ਨੇੜੇ ਆ ਗਿਆ। ਉਸ ਕਮਰੇ ਵਿੱਚ ਥੋੜ੍ਹੀ ਜਿਹੀ ਰੋਸ਼ਨੀ ਸੀ, ਉਹ ਵੀ ਸ਼ਾਇਦ ਖਿੜਕੀ ਵਿੱਚੋਂ ਆ ਰਹੀ ਸੀ। ਮੇਰਾ ਦਿਲ ਧੜਕ ਰਿਹਾ ਸੀ। ਹੁਣ ਉਹ ਮੇਰੇ ਬਹੁਤ ਨੇੜੇ ਆ ਗਿਆ ਸੀ। ਅਤੇ ਫਿਰ ਜਦੋਂ ਮੇਰਾ ਵਿਆਹ ਅਮਨ ਨਾਲ ਹੋਇਆ ਸੀ ਤਾਂ ਉਹ ਦੋਵੇਂ ਮਾਂ ਪੁੱਤ ਸਨ। ਅਮਨ ਦਾ ਕੋਈ ਭਰਾ ਭੈਣ ਨਹੀਂ ਸੀ। ਉਸ ਦਾ ਪਿਤਾ ਵੀ ਜਿੰਦਾ ਨਹੀਂ ਸੀ। ਮੇਰੀ ਸੱਸ ਬਹੁਤ ਚੰਗੀ ਸੀ, ਪਰ ਅਮਨ ਦਾ ਮੇਰੇ ਪ੍ਰਤੀ ਰਵੱਈਆ ਕਦੇ ਅੱਗ ਅਤੇ ਕਦੇ ਪਾਣੀ ਵਰਗਾ ਸੀ। ਮੈਂ ਉਸ ਦੇ ਸੁਭਾਅ ਤੋਂ ਪਰੇਸ਼ਾਨ ਸੀ। ਕਈ ਵਾਰ ਉਹ ਮੇਰੀਆਂ ਵੱਡੀਆਂ-ਵੱਡੀਆਂ ਗੱਲਾਂ ਨੂੰ ਵੀ ਨਜ਼ਰਅੰਦਾਜ਼ ਕਰ ਦਿੰਦਾ ਸੀ ਅਤੇ ਕਦੇ-ਕਦੇ ਉਹ ਛੋਟੀਆਂ-ਛੋਟੀਆਂ ਗੱਲਾਂ ਤੇ ਵੀ ਲੜਨਾ ਸ਼ੁਰੂ ਕਰ ਦਿੰਦਾ ਸੀ। ਜਦੋਂ ਤੱਕ ਮੇਰੀ ਸੱਸ ਜਿਉਂਦੀ ਸੀ, ਉਹ ਮੇਰੇ ਲਈ ਅਮਨ ਨਾਲ ਲੜ ਪੈਂਦੀ ਸੀ। ਤੁਸੀਂ ਕਿਉਂ ਉਸ ਵਿਚਾਰੀ ਕੁੜੀ ਦੇ ਪਿੱਛੇ ਪਏ ਰਹਿੰਦੇ ਹੋ? ਉਹ ਤੁਹਾਡੇ ਸਾਹਮਣੇ ਬਿਲਕੁਲ ਵੀ ਨਹੀਂ ਬੋਲਦੀ। ਆਪਣੇ ਆਪ ਵਿੱਚ ਥੋੜ੍ਹਾ ਬਦਲਾਅ ਲਿਆਓ। ਹੁਣ ਤੁਸੀਂ ਵਿਆਹੇ ਗਏ ਹੋ। ਹਰ ਵੇਲੇ ਗੁੱਸਾ ਅਤੇ ਝਗੜਾ ਕਰਨਾ ਚੰਗੀ ਗੱਲ ਨਹੀਂ ਹੈ। ਵਿਆਹ ਨੂੰ ਇੱਕ ਮਹੀਨਾ ਬੀਤ ਚੁੱਕਾ ਸੀ ਅਤੇ ਇੱਕ ਮਹੀਨੇ ਵਿੱਚ ਹੀ ਮੈਂ ਅਮਨ ਤੋਂ ਤੰਗ ਆ ਗਈ ਸੀ। ਇੱਕ ਮਹੀਨੇ ਦੇ ਵਿੱਚ ਹੀ ਮੈਂ ਕਈ ਵਾਰ ਅਮਨ ਦੀਆਂ ਮਿੰਨਤਾਂ ਕਰ ਕਰ ਕੇ ਅਤੇ ਰੋ ਰੋ ਕੇ ਉਸ ਨੂੰ ਮਨਾਉਣ ਦੀ ਕੋਸ਼ਿਸ਼ ਕੀਤੀ। ਉਹ ਨਿੱਕੀ ਨਿੱਕੀ ਗੱਲ ਤੇ ਗੁੱਸੇ ਹੋ ਜਾਂਦਾ ਅਤੇ ਜਦੋਂ ਤੱਕ ਮੈਂ ਉਸ ਦੇ ਸਾਹਮਣੇ ਹੱਥ ਜੋੜ ਕੇ ਮਾਫ਼ੀ ਨਾ ਮੰਗਦੀ, ਉਹ ਬਿਲਕੁਲ ਨਹੀਂ ਮੰਨਦਾ ਸੀ। ਉਸ ਨੇ ਇੱਕ ਦੋ ਵਾਰ ਮੇਰੇ ਉੱਤੇ ਹੱਥ ਵੀ ਚੁੱਕਿਆ ਸੀ। ਉਹ ਛੋਟੀਆਂ-ਛੋਟੀਆਂ ਗੱਲਾਂ ਤੇ ਇੰਨਾ ਗੁੱਸੇ ਹੋ ਜਾਂਦਾ ਕਿ ਮੈਨੂੰ ਮਾਰਦਾ। ਕਦੇ ਉਹ ਕਹਿੰਦਾ ਕਿ ਤੁਸੀਂ ਸ਼ਰਟ ਨੂੰ ਚੰਗੀ ਤਰ੍ਹਾਂ ਪ੍ਰੈਸ ਨਹੀਂ ਕਰਦੇ, ਕਦੇ ਉਹ ਕਹਿੰਦਾ ਕਿ ਤੁਸੀਂ ਚੰਗੀ ਚਾਹ ਨਹੀਂ ਬਣਾਉਂਦੇ। ਮੈਂ ਉਸ ਦੀ ਪਸੰਦ ਅਨੁਸਾਰ ਕੰਮ ਕਰਨ ਦੀ ਪੂਰੀ ਕੋਸ਼ਿਸ਼ ਕਰਦੀ ਸੀ, ਪਰ ਉਹ ਕਿਸੇ ਵੀ ਤਰ੍ਹਾਂ ਖੁਸ਼ ਨਹੀਂ ਹੁੰਦਾ ਸੀ। ਵਿਆਹ ਤੋਂ ਕੁਝ ਮਹੀਨੇ ਬਾਅਦ ਜਦੋਂ ਮੈਂ ਪਹਿਲੀ ਵਾਰ ਗਰਭਵਤੀ ਹੋਈ ਤਾਂ ਮੇਰੀ ਅਮਨ ਨੇ ਜੋ ਹਾਲਤ ਕੀਤੀ ਤਾਂ ਸ਼ਾਇਦ ਸੁਣਨ ਵਾਲਿਆਂ ਦੇ ਵੀ ਦਿਲ ਕੰਬ ਜਾਣਗੇ। ਉਹਨਾਂ ਦਿਨਾਂ ਵਿੱਚ ਜਦੋਂ ਮੈਂ ਗਰਭਵਤੀ ਹੋਈ ਤਾਂ ਮੈਂ ਕਮਜ਼ੋਰ ਮਹਿਸੂਸ ਕਰ ਰਹੀ ਸੀ। ਇਸ ਲਈ ਮੇਰੀ ਸੱਸ ਮੈਨੂੰ ਨੇੜੇ ਦੇ ਕਲੀਨਿਕ ਲੈ ਗਈ। ਡਾਕਟਰ ਨੇ ਮੇਰੇ ਕੁਝ ਟੈਸਟ ਕਰਵਾਏ ਅਤੇ ਮੈਨੂੰ ਉਹ ਖੁਸ਼ਖਬਰੀ ਦਿੱਤੀ ਜਿਸ ਦੀ ਮੈਂ ਉਮੀਦ ਕਰ ਰਹੀ ਸੀ। ਮੈਨੂੰ ਵੀ ਇਹ ਖਬਰ ਸੁਣ ਕੇ ਬਹੁਤ ਖੁਸ਼ੀ ਹੋਈ। ਹੋ ਸਕਦਾ ਹੈ ਕਿ ਜਦੋਂ ਅਮਨ ਨੂੰ ਇਹ ਖਬਰ ਪਤਾ ਲੱਗੇ ਤਾਂ ਉਹ ਸੁਧਰ ਜਾਵੇ ਅਤੇ ਮੇਰਾ ਖਿਆਲ ਰੱਖਣਾ ਸ਼ੁਰੂ ਕਰ ਦੇਵੇ, ਪਰ ਇਹ ਮੇਰੀ ਗਲਤਫਹਿਮੀ ਸੀ। ਜਿਵੇਂ ਹੀ ਮੇਰੀ ਸੱਸ ਨੇ ਇਹ ਖਬਰ ਅਮਨ ਨੂੰ ਦੱਸੀ ਤਾਂ ਉਹ ਬੇਚੈਨ ਹੋ ਗਿਆ।
ਅਤੇ ਗੁੱਸੇ ਨਾਲ ਲਾਲ ਹੋਣ ਲੱਗਾ। ਮੈਨੂੰ ਲੱਗਾ ਜਿਵੇਂ ਉਹ ਆਪਣੇ ਅੰਦਰ ਹੀ ਅੰਦਰ ਗੁੱਸੇ ਨੂੰ ਪੀ ਰਿਹਾ ਹੈ, ਕਿਉਂਕਿ ਉਸ ਨੇ ਆਪਣੀਆਂ ਦੋਵੇਂ ਮੁੱਠੀਆਂ ਬੰਦ ਕਰ ਲਈਆਂ ਸਨ। ਇਹ ਦੇਖ ਕੇ ਮੈਂ ਘਬਰਾ ਗਈ। ਮੈਨੂੰ ਸਮਝ ਨਹੀਂ ਆ ਰਿਹਾ ਸੀ ਕਿ ਇਹ ਖ਼ਬਰ ਸੁਣ ਕੇ ਉਹ ਗੁੱਸੇ ਵਿੱਚ ਕਿਉਂ ਆਇਆ ਸੀ। ਇਹ ਖੁਸ਼ੀ ਦੀ ਗੱਲ ਸੀ। ਰਾਤ ਨੂੰ ਜਦੋਂ ਮੈਂ ਕਮਰੇ ਵਿੱਚ ਆਈ ਤਾਂ ਉਹ ਬਹੁਤ ਜ਼ਿਆਦਾ ਸਿਗਰਟ ਪੀ ਰਿਹਾ ਸੀ। ਸਾਰਾ ਕਮਰਾ ਧੂੰਏਂ ਨਾਲ ਭਰਿਆ ਹੋਇਆ ਸੀ। ਮੈਂ ਸਾਹਮਣੇ ਮੇਜ਼ 'ਤੇ ਦੇਖਿਆ ਤਾਂ ਐਸ਼ਟਰੇ ਬੁਝੀਆਂ ਸਿਗਰਟਾਂ ਦੀ ਰਾਖ ਨਾਲ ਭਰਿਆ ਹੋਇਆ ਸੀ। ਜਦੋਂ ਉਸਨੇ ਮੈਨੂੰ ਕਮਰੇ ਵਿੱਚ ਆਉਂਦੇ ਵੇਖਿਆ ਤਾਂ ਉਸਨੇ ਕਿਹਾ ਕਿ ਸਾਡੇ ਵਿਆਹ ਨੂੰ ਅਜੇ ਕੁਝ ਮਹੀਨੇ ਹੀ ਹੋਏ ਹਨ ਅਤੇ ਤੁਹਾਨੂੰ ਬੱਚਾ ਪੈਦਾ ਕਰਨ ਦਾ ਸ਼ੌਕ ਜਾਗ ਗਿਆ। ਪਿੰਡਾਂ ਦੀ ਅਨਪੜ੍ਹ ਔਰਤ, ਘੱਟੋ-ਘੱਟ ਜ਼ਿੰਦਗੀ ਦਾ ਆਨੰਦ ਤਾਂ ਲੈਣਾ ਸਿੱਖ ਲੈਣਾ ਚਾਹੀਦਾ ਹੈ। ਅਮਨ ਦੇ ਮੂੰਹੋਂ ਇਹ ਸ਼ਬਦ ਸੁਣ ਕੇ ਮੈਂ ਹੈਰਾਨ ਰਹਿ ਗਈ ਕਿ ਹੁਣ ਤੋਂ ਮੈਂ ਬੱਚਿਆਂ ਦੀਆਂ ਜ਼ਿੰਮੇਵਾਰੀਆਂ ਵਿੱਚ ਨਹੀਂ ਉਲਝਾਂਗਾ। ਮੈਂ ਕਿਹਾ, ਬੱਚੇ ਪਰਮਾਤਮਾ ਦੀ ਦਾਤ ਹਨ ਅਤੇ ਇਹ ਪਰਮਾਤਮਾ ਦੀ ਇੱਛਾ ਅਨੁਸਾਰ ਹੁੰਦਾ ਹੈ। ਇਹ ਤੁਹਾਡੇ ਚਾਹੁਣ ਜਾਂ ਨਾ ਚਾਹੁਣ ਨਾਲ ਨਹੀਂ ਹੁੰਦਾ। ਮੇਰੀ ਗੱਲ ਸੁਣ ਕੇ ਅਮਨ ਕਹਿਣ ਲੱਗਾ, ਮੇਰਾ ਬੱਚਾ ਮੇਰੇ ਕਹਿਣ 'ਤੇ ਹੀ ਪੈਦਾ ਹੋਵੇਗਾ। ਇਹ ਰੱਬ ਦੀ ਮਰਜ਼ੀ ਨਹੀਂ ਹੋਵੇਗੀ। ਜਦੋਂ ਮੈਂ ਚਾਹਾਂਗਾ ਤਾਂ ਉਹ ਇਸ ਦੁਨੀਆ ਵਿੱਚ ਆਵੇਗਾ ਅਤੇ ਜਦੋਂ ਮੈਂ ਨਹੀਂ ਚਾਹਾਂਗਾ ਕੋਈ ਵੀ ਉਸ ਨੂੰ ਇਸ ਦੁਨੀਆ ਵਿੱਚ ਨਹੀਂ ਲਿਆ ਸਕਦਾ। ਅਮਨ ਦੀ ਜ਼ੁਬਾਨ 'ਚੋਂ ਅਜਿਹੇ ਸ਼ਬਦ ਸੁਣ ਕੇ ਮੈਨੂੰ ਬਹੁਤ ਬੁਰਾ ਲੱਗਿਆ। ਉਹ ਕਹਿਣ ਲੱਗਾ ਕਿ ਉਸ ਨੂੰ ਫਿਲਹਾਲ ਕੋਈ ਬੱਚਾ ਨਹੀਂ ਚਾਹੀਦਾ। ਮੈਂ ਆਪਣੇ ਵਿਆਹ ਦਾ ਇੱਕ ਸਾਲ ਦਾ ਆਨੰਦ ਲੈਣਾ ਚਾਹੁੰਦਾ ਹਾਂ, ਉਹ ਵੀ ਆਪਣੇ ਤਰੀਕੇ ਨਾਲ। ਕੱਲ੍ਹ ਮੈਂ ਤੁਹਾਨੂੰ ਹਸਪਤਾਲ ਲੈ ਕੇ ਜਾਵਾਂਗਾ ਅਤੇ ਤੁਹਾਡਾ ਗਰਭਪਾਤ ਕਰਵਾਵਾਂਗਾ। ਇਹ ਸੁਣ ਕੇ ਮੈਂ ਉਹਨਾਂ ਵੱਲ ਦੇਖਣ ਲੱਗੀ। ਮੈਂ ਕਿਹਾ, ਅਮਨ, ਮੈਂ ਇਹ ਸਭ ਨਹੀਂ ਕਰ ਸਕਾਂਗੀ। ਇਹ ਇੱਕ ਪਾਪ ਹੈ ਕਿ ਬੱਚਾ ਇਸ ਸੰਸਾਰ ਵਿੱਚ ਨਹੀਂ ਆਇਆ। ਮੈਂ ਇਸ ਸੰਸਾਰ ਵਿੱਚ ਆਉਣ ਤੋਂ ਪਹਿਲਾਂ ਹੀ ਉਸ ਦੀ ਜਾਨ ਕਿਵੇਂ ਲੈ ਸਕਦੀ ਹਾਂ? ਮੈਂ ਇਸ ਬੱਚੇ ਨੂੰ ਜਨਮ ਦੇਣਾ ਚਾਹੁੰਦੀ ਹਾਂ। ਅਮਨ ਨੇ ਗੁੱਸੇ ਵਿੱਚ ਕਿਹਾ, ਤੁਸੀਂ ਕੌਣ ਹੋ? ਇਹ ਮੇਰਾ ਬੱਚਾ ਹੈ। ਮੈਂ ਹੀ ਇਹ ਫੈਸਲਾ ਕਰਾਂਗਾ। ਮੈਂ ਹੁਣ ਉਸ ਨੂੰ ਇਸ ਦੁਨੀਆ ਵਿੱਚ ਨਹੀਂ ਲਿਆਉਣਾ। ਇਹ ਕਹਿ ਕੇ ਉਹ ਲਾਈਟ ਬੰਦ ਕਰਕੇ ਸੌਂ ਗਿਆ। ਮੈਂ ਸਾਰੀ ਰਾਤ ਸੌਂ ਨਾ ਸਕੀ। ਇਹ ਸੋਚਦੀ ਰਹੀ ਕਿ ਕੱਲ੍ਹ ਪਤਾ ਨਹੀਂ ਉਹ ਕੀ ਕਰੇਗਾ। ਸਵੇਰੇ ਅਮਨ ਦੇ ਉੱਠਣ ਤੋਂ ਪਹਿਲਾਂ ਹੀ ਮੈਂ ਉੱਠ ਕੇ ਕਮਰੇ ਤੋਂ ਬਾਹਰ ਚਲੀ ਗਈ ਅਤੇ ਮੈਂ ਆਪਣੀ ਸੱਸ ਨੂੰ ਸਭ ਕੁਝ ਦੱਸ ਦਿੱਤਾ। ਜਦੋਂ ਅਮਨ ਨੇ ਕਮਰੇ ਵਿੱਚੋਂ ਬਾਹਰ ਆ ਕੇ ਮੈਨੂੰ ਹਸਪਤਾਲ ਲਿਜਾਣ ਲਈ ਕਿਹਾ ਤਾਂ ਮੇਰੀ ਸੱਸ ਕਹਿਣ ਲੱਗੀ ਕਿ ਅਮਨ, ਉਹ ਕਿਤੇ ਨਹੀਂ ਜਾਵੇਗੀ। ਖਬਰਦਾਰ ਜੇ ਬੱਚੇ ਨੂੰ ਖਤਮ ਕਰਨ ਦੀ ਸੋਚੀ ਵੀ ਤਾਂ। ਅਮਨ ਨੇ ਗੁੱਸੇ ਭਰੀਆਂ ਨਜ਼ਰਾਂ ਨਾਲ ਮੇਰੇ ਵੱਲ ਦੇਖਿਆ। ਮੈਂ ਡਰ ਕੇ ਆਪਣੀ ਸੱਸ ਦੇ ਪਿੱਛੇ ਲੁਕ ਗਈ। ਉਹ ਗੁੱਸੇ ਨਾਲ ਵੇਖ ਕੇ ਬਾਹਰ ਚਲਾ ਗਿਆ। ਉਹ 2 ਦਿਨ ਘਰ ਨਹੀਂ ਆਇਆ। ਹੁਣ ਮੈਨੂੰ ਅਮਨ ਦੀ ਚਿੰਤਾ ਹੋਣ ਲੱਗੀ, ਕਿਉਂਕਿ ਉਹ ਗੁੱਸੇ ਵਿੱਚ ਅੰਨ੍ਹਾ ਹੋ ਜਾਂਦਾ ਸੀ ਤੇ ਕੁਝ ਵੀ ਕਰ ਲੈਂਦਾ ਸੀ। ਮੇਰੀ ਸੱਸ ਮੈਨੂੰ ਕੁਝ ਨਹੀਂ ਕਹਿ ਰਹੀ ਸੀ, ਪਰ ਉਹ ਵੀ ਫਿਕਰਮੰਦ ਲੱਗ ਰਹੀ ਸੀ। 2 ਦਿਨਾਂ ਬਾਅਦ ਜਦੋਂ ਅਮਨ ਆਇਆ ਤਾਂ ਉਸ ਦੀਆਂ ਅੱਖਾਂ ਗੁੱਸੇ ਨਾਲ ਲਾਲ ਸਨ। ਜਦੋਂ ਮੈਂ ਖਾਣਾ ਰੱਖਿਆ ਤਾਂ ਉਸਨੇ ਪਲੇਟ ਚੁੱਕ ਕੇ ਜ਼ਮੀਨ 'ਤੇ ਸੁੱਟ ਦਿੱਤੀ।
ਉਸ ਨੇ ਕਿਹਾ, ਮੇਰੀ ਨਜ਼ਰ ਤੋਂ ਦੂਰ ਰਹੋ, ਮੈਨੂੰ ਆਪਣਾ ਮੂੰਹ ਵੀ ਨਾ ਦਿਖਾਓ। ਮੇਰੀ ਸੱਸ ਵੀ ਇਹ ਸਾਰਾ ਡਰਾਮਾ ਦੇਖ ਰਹੀ ਸੀ। ਉਹ ਮੈਨੂੰ ਆਪਣੇ ਕਮਰੇ ਵਿੱਚ ਜਾਣ ਲਈ ਕਹਿਣ ਲੱਗੀ। ਮੈਂ ਆਪਣੇ ਕਮਰੇ ਵਿੱਚ ਜਾ ਕੇ ਫੁੱਟ-ਫੁੱਟ ਕੇ ਰੋਣ ਲੱਗ ਪਈ। ਮੇਰੀ ਸੱਸ ਬਾਹਰ ਅਮਨ ਨੂੰ ਪਿਆਰ ਨਾਲ ਸਮਝਾ ਰਹੀ ਸੀ, ਪਰ ਉਹ ਬਿਲਕੁਲ ਚੁੱਪ ਸੀ। ਮੈਨੂੰ ਪਤਾ ਸੀ ਕਿ ਉਸ ਦੀ ਚੁੱਪ ਦਾ ਕੀ ਮਤਲਬ ਸੀ। ਮੈਂ ਪਹਿਲਾਂ ਹੀ ਸਹਿਮਤ ਹੋ ਗਈ ਸੀ ਕਿ ਮੈਂ ਹੁਣ ਉਸ ਦੇ ਕਹਿਣ 'ਤੇ ਇਨਕਾਰ ਨਹੀਂ ਕਰਾਂਗੀ। ਉਸ ਦਾ ਬੱਚਾ ਹੈ, ਭਾਵੇਂ ਉਹ ਉਸ ਨੂੰ ਜਿਉਂਦਾ ਰੱਖੇ ਜਾਂ ਮਾਰ ਦੇਵੇ। ਜਦੋਂ ਮੈਂ ਜ਼ਿੰਦਗੀ ਇੱਥੇ ਅਮਨ ਦੇ ਨਾਲ ਬਤੀਤ ਕਰਨੀ ਹੈ ਤਾਂ ਮੈਂ ਇਸ ਨੂੰ ਲੜ ਝਗੜ ਕੇ ਬਤੀਤ ਨਹੀਂ ਕਰ ਸਕਦੀ। ਜਿਵੇਂ ਹੀ ਅਮਨ ਕਮਰੇ ਵਿੱਚ ਆਇਆ ਤਾਂ ਮੈਂ ਉਸ ਨੂੰ ਇਸ ਤੋਂ ਪਹਿਲਾਂ ਇਹ ਕਹਿੰਦੀ ਕਿ ਉਹ ਜੋ ਚਾਹੇ ਮਰਜ਼ੀ ਕਰ ਲਵੇ, ਪਰ ਉਸਨੇ ਮੇਰੀ ਇੱਕ ਵੀ ਨਾ ਸੁਣੀ। ਉਸ ਨੇ ਮੇਰੀ ਬਾਂਹ ਫੜ ਕੇ ਮੈਨੂੰ ਜ਼ਮੀਨ 'ਤੇ ਸੁੱਟ ਦਿੱਤੀ ਅਤੇ ਫਿਰ ਮੇਰੇ ਪੇਟ 'ਤੇ ਜ਼ੋਰ ਨਾਲ ਲੱਤਾਂ ਮਾਰਨ ਲੱਗਾ। ਮੈਂ ਚੀਕਾਂ ਮਾਰਦੀ ਰਹੀ। ਅਮਨ ਕਹਿਣ ਲੱਗਾ ਕਿ ਮੈਂ ਇਸ ਸਮੱਸਿਆ ਨੂੰ ਬਹੁਤ ਆਸਾਨੀ ਨਾਲ ਖਤਮ ਕਰਨਾ ਚਾਹੁੰਦਾ ਸੀ, ਪਰ ਤੁਸੀਂ ਇਹ ਭੁੱਲ ਗਏ ਕਿ ਜੇ ਤੁਸੀਂ ਜਿੱਦ ਕੀਤੀ ਤਾਂ ਤੁਹਾਡੀ ਇਹ ਹਾਲਤ ਹੋਵੇਗੀ। ਹੁਣ ਮੈਂ ਇਸ ਪਰੇਸ਼ਾਨੀ ਨੂੰ ਉਸੇ ਤਰ੍ਹਾਂ ਖਤਮ ਕਰਾਂਗਾ। ਮੇਰੀ ਸੱਸ ਸਾਡੇ ਕਮਰੇ ਦੇ ਦਰਵਾਜ਼ੇ ਖੜਕਾਉਣ ਲੱਗੀ। ਮੇਰੀਆਂ ਚੀਕਾਂ ਨਾਲ ਸਾਰਾ ਕਮਰਾ ਹਿੱਲ ਗਿਆ ਅਤੇ ਉਹ ਮੇਰੀਆਂ ਚੀਕਾਂ ਸੁਣ ਕੇ ਘਬਰਾ ਗਈ ਅਤੇ ਦਰਵਾਜ਼ਾ ਖੜਕਾਉਣ ਲੱਗੀ। ਮਾਂ ਬੇਨਤੀ ਕਰ ਰਹੀ ਸੀ ਕਿ ਅਮਨ, ਕਿਰਪਾ ਕਰਕੇ ਦਰਵਾਜ਼ਾ ਖੋਲ੍ਹੋ, ਪਰ ਅਮਨ ਨੇ ਕਮਰੇ ਦਾ ਦਰਵਾਜ਼ਾ ਨਹੀਂ ਖੋਲ੍ਹਿਆ। ਉਸਨੇ ਮੈਨੂੰ ਇੰਨਾ ਕੁੱਟਿਆ ਕਿ ਮੈਂ ਬਿਲਕੁਲ ਬੇਜਾਨ ਹੋ ਗਈ। ਮੇਰੀਆਂ ਚੀਕਾਂ ਇੰਨੀਆਂ ਉੱਚੀਆਂ ਸਨ ਕਿ ਆਸ-ਪਾਸ ਦੇ ਕਈ ਘਰ ਮੇਰੀਆਂ ਚੀਕਾਂ ਸੁਣ ਸਕਦੇ ਸਨ। ਮੇਰੀ ਸੱਸ ਕਮਰੇ ਦੇ ਬਾਹਰ ਖੜ੍ਹੀ ਰੋ ਰਹੀ ਸੀ ਅਤੇ ਕਮਰੇ ਦਾ ਦਰਵਾਜ਼ਾ ਵੀ ਖੜਕਾ ਰਹੀ ਸੀ। ਅਮਨ ਨੂੰ ਕਹਿ ਰਹੀ ਸੀ, ਪਰਮਾਤਮਾ ਦੀ ਖਾਤਰ ਇਹ ਅਪਰਾਧ ਨਾ ਕਰੋ, ਦਰਵਾਜ਼ਾ ਖੋਲ੍ਹੋ। ਪਰ ਅਮਨ ਨੇ ਉਦੋਂ ਤੱਕ ਦਰਵਾਜ਼ਾ ਨਹੀਂ ਖੋਲ੍ਹਿਆ ਜਦੋਂ ਤੱਕ ਉਸਨੇ ਮੇਰੇ ਬੱਚੇ ਨੂੰ ਖਤਮ ਨਹੀਂ ਕਰ ਦਿੱਤਾ। ਮੇਰੀਆਂ ਅੱਖਾਂ ਵਿੱਚੋਂ ਹੰਝੂ ਵਹਿ ਰਹੇ ਸਨ। ਅਮਨ ਨੇ ਕਮਰੇ ਦਾ ਦਰਵਾਜ਼ਾ ਖੋਲ੍ਹਿਆ ਅਤੇ ਫਿਰ ਕਮਰੇ ਤੋਂ ਬਾਹਰ ਚਲਾ ਗਿਆ। ਮੇਰੀ ਸੱਸ ਭੱਜ ਕੇ ਮੇਰੇ ਕੋਲ ਆਈ, ਪਰ ਮੇਰੀ ਹਾਲਤ ਦੇਖ ਕੇ ਉਹ ਡਰ ਗਈ। ਮੈਨੂੰ ਲੱਗਾ ਕਿ ਅੱਜ ਮੈਂ ਮਰ ਹੀ ਜਾਵਾਂਗੀ। ਮੈਂ ਹਿੰਮਤ ਹਾਰਨ ਲੱਗ ਪਈ ਸੀ। ਮੇਰੀ ਸੱਸ ਰੋਂਦੀ ਹੋਈ ਅਮਨ ਕੋਲ ਗਈ ਅਤੇ ਹੱਥ ਜੋੜ ਕੇ ਕਹਿਣ ਲੱਗੀ, ਰੱਬ ਦਾ ਵਾਸਤਾ, ਹਸਪਤਾਲ ਲੈ ਚੱਲ। ਪਰ ਉਹ ਤਾਂ ਪੱਥਰ ਬਣ ਗਿਆ ਸੀ। ਮੇਰੀ ਸੱਸ ਨੇ ਹੀ ਐਂਬੂਲੈਂਸ ਬੁਲਾਈ ਅਤੇ ਮੈਨੂੰ ਆਪਣੇ ਨਾਲ ਹਸਪਤਾਲ ਲੈ ਗਈ। ਮੈਂ 3 ਦਿਨ ਹਸਪਤਾਲ ਵਿੱਚ ਰਹੀ ਅਤੇ ਫਿਰ ਘਰ ਵਾਪਸ ਆ ਗਈ। ਅਮਨ ਨੇ ਮੇਰੇ ਨਾਲ ਬੋਲਣਾ ਬਿਲਕੁਲ ਬੰਦ ਕਰ ਦਿੱਤਾ ਸੀ। ਮੈਂ ਵੀ ਅਮਨ ਨਾਲ ਗੱਲ ਨਹੀਂ ਕੀਤੀ ਸੀ। ਅਮਨ ਨੇ ਮੇਰੇ ਨਾਲ ਜੋ ਵੀ ਕੀਤਾ ਸੀ, ਮੇਰਾ ਦਿਲ ਚਾਹੁੰਦਾ ਸੀ ਕਿ ਮੈਂ ਇਸ ਪੱਥਰ ਦਿਲ ਇਨਸਾਨ ਦਾ ਮੂੰਹ ਵੀ ਨਾ ਦੇਖਾਂ। ਅੱਜ ਮੈਨੂੰ ਆਪਣੀ ਗਲਤੀ ਮਹਿਸੂਸ ਹੋ ਰਹੀ ਸੀ। ਜੇ ਮੈਂ ਮਾਂ ਦੀ ਗੱਲ ਸੁਣ ਕੇ ਪੜ੍ਹੀ ਹੁੰਦੀ ਤਾਂ ਮੈਨੂੰ ਇਹ ਦਿਨ ਨਾ ਦੇਖਣੇ ਪੈਂਦੇ। ਮੈਨੂੰ ਇਸ ਪੱਥਰ ਦਿਲ ਬੰਦੇ ਦਾ ਚਿਹਰਾ ਵੀ ਨਾ ਦੇਖਣਾ ਪੈਂਦਾ। ਇਸ ਨੂੰ ਛੱਡ ਕੇ ਮੈਂ ਕਿਤੇ ਵੀ ਕੋਈ ਛੋਟਾ ਜਿਹਾ ਕੰਮ ਕਰ ਸਕਦੀ ਸੀ ਅਤੇ ਆਪਣੀ ਜ਼ਿੰਦਗੀ ਜੀ ਸਕਦੀ ਸੀ, ਪਰ ਹੁਣ ਮੈਂ ਬੇਵੱਸ ਸੀ।
ਅਤੇ ਇਸ ਬੰਦੇ ਦੇ ਟੁਕੜਿਆਂ ਤੇ ਪਲ ਰਹੀ ਸੀ। ਮੇਰੇ ਸਿਰ ਤੇ ਨਾ ਤਾਂ ਮੇਰੇ ਪਿਤਾ ਦਾ ਹੱਥ ਸੀ, ਨਾ ਹੀ ਮੇਰੀ ਮਾਂ ਦਾ, ਨਾ ਹੀ ਮੇਰੇ ਕੋਲ ਕੋਈ ਪੜ੍ਹਾਈ ਸੀ ਅਤੇ ਅਮਨ ਮੇਰੀ ਬੇਬਸੀ ਦਾ ਫਾਇਦਾ ਉਠਾ ਰਿਹਾ ਸੀ। ਮੇਰੀ ਸੱਸ ਬਹੁਤ ਚੰਗੀ ਸੀ, ਉਹ ਮੇਰਾ ਧਿਆਨ ਰੱਖਦੀ ਸੀ, ਪਰ ਉਹ ਵੀ ਬਹੁਤ ਬੁੱਢੀ ਸੀ। ਉਹ ਖੁਦ ਵੀ ਕਈ ਬਿਮਾਰੀਆਂ ਨਾਲ ਘਿਰੀ ਹੋਈ ਸੀ। ਇੱਕ ਦਿਨ ਅਮਨ ਨੇ ਆਪ ਹੀ ਮੇਰੇ ਨਾਲ ਗੱਲਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਮੇਰਾ ਦਿਲ ਨਹੀਂ ਚਾਹੁੰਦਾ ਸੀ ਕਿ ਮੈਂ ਅਮਨ ਨਾਲ ਇਸ ਬਾਰੇ ਗੱਲ ਕਰਾਂ, ਪਰ ਫਿਰ ਵੀ ਮੈਂ ਆਪਣੇ ਦਿਲ ਨੂੰ ਸਮਝਾ ਕੇ ਅਮਨ ਨਾਲ ਗੱਲ ਕਰਨੀ ਸ਼ੁਰੂ ਕਰ ਦਿੱਤੀ। ਆਖਰਕਾਰ ਇਸ ਤੋਂ ਇਲਾਵਾ ਇੱਕ ਹੋਰ ਤਰੀਕਾ ਸੀ, ਜਾਂ ਤਾਂ ਮੈਂ ਅਮਨ ਨਾਲ ਆਪਣੀ ਜ਼ਿੰਦਗੀ ਜੀਵਾਂ ਜਾਂ ਆਪਣੇ ਪੇਕੇ ਘਰ ਵਾਪਸ ਚਲੀ ਜਾਵਾਂ, ਅਤੇ ਮੇਰੇ ਪੇਕੇ ਘਰ ਵਿੱਚ ਮੇਰਾ ਕੋਈ ਨਹੀਂ ਸੀ। ਇਸ ਲਈ ਮੈਂ ਦਿਲ ਤੇ ਪੱਥਰ ਰੱਖ ਕੇ ਅਮਨ ਨਾਲ ਗੱਲ ਕਰਨ ਲੱਗੀ ਅਤੇ ਜੋ ਕੁਝ ਵੀ ਹੋ ਗਿਆ ਸੀ ਤੇ ਜੋ ਕੁਝ ਮੈਂ ਗੁਆਇਆ ਵਾਪਸ ਨਹੀਂ ਮਿਲ ਸਕਦਾ ਸੀ। ਰੱਬ ਜਾਣੇ ਅਮਨ ਮੈਨੂੰ ਕਿਹੜੀਆਂ ਦਵਾਈਆਂ ਖਵਾਉਂਦਾ ਰਿਹਾ, ਕਿਉਂਕਿ ਉਹ ਇੱਕ ਸਾਲ ਤੱਕ ਬੱਚਾ ਨਹੀਂ ਚਾਹੁੰਦਾ ਸੀ। ਇਸ ਦੌਰਾਨ ਮੇਰੀ ਸੱਸ ਵੀ ਇਸ ਸੰਸਾਰ ਨੂੰ ਛੱਡ ਗਈ। ਉਸ ਦੇ ਜਾਣ ਤੋਂ ਬਾਅਦ ਮੈਨੂੰ ਲੱਗਾ ਜਿਵੇਂ ਮੈਂ ਬਿਲਕੁਲ ਇਕੱਲੀ ਹੋ ਗਈ ਹਾਂ। ਉਹ ਸੀ ਤਾਂ ਮੈਨੂੰ ਹੌਸਲਾ ਦਿੰਦੀ ਰਹਿੰਦੀ ਸੀ ਅਤੇ ਅਮਨ ਨੂੰ ਲੱਗਦਾ ਸੀ ਕਿ ਉਹ ਹੁਣ ਆਜ਼ਾਦ ਹੈ, ਕਿਉਂਕਿ ਪਹਿਲਾਂ ਉਹ ਆਪਣੀ ਮਾਂ ਦੇ ਸਾਹਮਣੇ ਨਰਮੀ ਨਾਲ ਬੋਲਦਾ ਸੀ, ਪਰ ਹੁਣ ਉਸ ਨੂੰ ਖੁੱਲ੍ਹ ਮਿਲ ਗਈ ਸੀ। ਹੁਣ ਉਹ ਰੋਜ਼ ਮੇਰੇ ਤੇ ਹੱਥ ਚੁੱਕਦਾ ਸੀ, ਕਦੇ ਉਹ ਭਾਂਡੇ ਭੰਨ ਦਿੰਦਾ ਤੇ ਕਦੇ ਮੇਰੇ ਤੇ ਚੀਕਦਾ। ਫਿਰ ਇੱਕ ਦਿਨ ਉਸਨੇ ਮੈਨੂੰ ਕਿਹਾ ਕਿ ਹੁਣ ਉਸਨੂੰ ਇੱਕ ਬੱਚਾ ਚਾਹੀਦਾ ਹੈ। ਇਹ ਸੁਣ ਕੇ ਮੇਰਾ ਮਨ ਉਦਾਸ ਹੋ ਗਿਆ। ਮੈਂ ਪੂਰੀ ਉਮੀਦ ਗੁਆ ਦਿੱਤੀ ਸੀ ਕਿ ਮੈਂ ਕਦੇ ਮਾਂ ਬਣਾਂਗੀ। ਜਦੋਂ ਅਮਨ ਨੇ ਕਿਹਾ ਕਿ ਉਹ ਇੱਕ ਬੱਚਾ ਚਾਹੁੰਦਾ ਹੈ ਤਾਂ ਉਸਨੇ ਮੈਨੂੰ ਦਵਾਈ ਦੇਣੀ ਬੰਦ ਕਰ ਦਿੱਤੀ ਸੀ, ਪਰ ਫਿਰ ਵੀ ਮੈਂ ਗਰਭਵਤੀ ਨਹੀਂ ਹੋਈ। ਇੱਕ ਹੋਰ ਸਾਲ ਬੀਤ ਗਿਆ ਸੀ। ਫਿਰ ਅਮਨ ਮੈਨੂੰ ਇੱਕ ਲੇਡੀ ਡਾਕਟਰ ਕੋਲ ਲੈ ਗਿਆ। ਡਾਕਟਰ ਨੇ ਕਿਹਾ ਕਿ ਤੁਹਾਡੀ ਪਹਿਲੀ ਗਰਭ ਅਵਸਥਾ ਵਿੱਚ ਤੁਹਾਡੇ ਨਾਲ ਕੁਝ ਅਜਿਹੀ ਸਮੱਸਿਆ ਹੋ ਗਈ ਹੈ ਜਿਸ ਕਾਰਨ ਤੁਸੀਂ ਕਦੇ ਮਾਂ ਨਹੀਂ ਬਣ ਸਕੋਗੇ। ਸ਼ਾਇਦ ਮੇਰੇ ਪਤੀ ਨੇ ਮੇਰੇ ਤੇ ਕੀਤੇ ਜ਼ੁਲਮ ਅਤੇ ਅੱਤਿਆਚਾਰ ਕਾਰਨ ਪਰਮਾਤਮਾ ਨੇ ਮੇਰੇ ਤੋਂ ਇਹ ਖੁਸ਼ੀ ਖੋਹ ਲਈ ਸੀ ਅਤੇ ਫਿਰ ਇਹ ਭੇਤ ਵੀ ਖੁੱਲ੍ਹ ਗਿਆ ਸੀ ਕਿ ਅਮਨ ਨੂੰ ਬੱਚਾ ਕਿਉਂ ਚਾਹੀਦਾ ਹੈ। ਅਸਲ ਵਿੱਚ ਮੇਰੀ ਸੱਸ ਨੇ ਆਪਣੀ ਸਾਰੀ ਜਾਇਦਾਦ ਅਮਨ ਦੀ ਬਜਾਏ ਆਪਣੇ ਪੋਤੇ ਦੇ ਨਾਂ ਕਰ ਦਿੱਤੀ ਸੀ ਕਿ ਅਮਨ ਦਾ ਜੋ ਵੀ ਬੱਚਾ ਹੋਵੇਗਾ ਉਹ ਸਾਰੀ ਜਾਇਦਾਦ ਦਾ ਸਹੀ ਮਾਲਕ ਹੋਵੇਗਾ। ਸਾਰੀ ਜਾਇਦਾਦ ਅਮਨ ਨੂੰ ਬੱਚਾ ਹੋਣ ਤੋਂ ਬਾਅਦ ਹੀ ਮਿਲੇਗੀ, ਉਦੋਂ ਤੱਕ ਇਹ ਸਰਕਾਰ ਦੇ ਕਬਜ਼ੇ ਵਿੱਚ ਰਹੇਗੀ ਅਤੇ ਸਿਰਫ ਸੀਮਤ ਖਰਚਾ ਹੀ ਅਮਨ ਨੂੰ ਦਿੱਤਾ ਜਾਵੇਗਾ। ਅਮਨ ਨੇ ਇੱਕ ਦਿਨ ਲੜਦੇ ਹੋਏ ਗੁੱਸੇ ਵਿੱਚ ਮੈਨੂੰ ਇਹ ਗੱਲ ਕਹੀ ਸੀ ਅਤੇ ਮੈਂ ਸਮਝ ਗਈ ਸੀ ਕਿ ਉਸ ਨੂੰ ਬੱਚੇ ਵਿੱਚ ਕੋਈ ਦਿਲਚਸਪੀ ਨਹੀਂ ਸੀ। ਉਹ ਬਸ ਉਹ ਚਾਹੁੰਦਾ ਸੀ ਜੋ ਉਸਦੀ ਮਾਂ ਨੇ ਅਮਨ ਦੇ ਹੋਣ ਵਾਲੇ ਬੱਚੇ ਦੇ ਨਾਮ ਕਰ ਦਿੱਤਾ ਸੀ।
ਅਤੇ ਫਿਰ ਜਦੋਂ ਅਮਨ ਨੂੰ ਇੱਕ ਡਾਕਟਰ ਬਾਰੇ ਪਤਾ ਲੱਗਾ ਤਾਂ ਉਹ ਮੈਨੂੰ ਉਸ ਕੋਲ ਲੈ ਗਿਆ। ਜਦੋਂ ਡਾਕਟਰ ਨੇ ਹਨੇਰੇ ਕਮਰੇ ਵਿੱਚ ਮੇਰੇ ਕੋਲ ਆ ਕੇ ਮੈਨੂੰ ਟੀਕਾ ਲਗਾਇਆ ਤਾਂ ਇੰਜ ਲੱਗਿਆ ਜਿਵੇਂ ਮੈਨੂੰ ਹੋਸ਼ ਨਾ ਰਹੀ। ਪਤਾ ਨਹੀਂ ਕਿੰਨੀ ਦੇਰ ਮੈਂ ਬੇਹੋਸ਼ ਰਹੀ, ਪਰ ਜਦੋਂ ਹੋਸ਼ ਆਈ ਤਾਂ ਮੈਂ ਉਸੇ ਹਸਪਤਾਲ ਦੇ ਇੱਕ ਪ੍ਰਾਈਵੇਟ ਕਮਰੇ ਵਿੱਚ ਸੀ। ਮੇਰੀ ਬਾਂਹ 'ਤੇ ਡਰਿਪ ਲੱਗੀ ਹੋਈ ਸੀ। ਮੈਂ ਬਹੁਤ ਬੇਜਾਨ ਮਹਿਸੂਸ ਕਰ ਰਹੀ ਸੀ, ਪਰ ਮੈਨੂੰ ਇਸ ਬਾਰੇ ਕੁਝ ਵੀ ਯਾਦ ਨਹੀਂ ਸੀ। ਕੁਝ ਦੇਰ ਬਾਅਦ ਉਹੀ ਡਾਕਟਰ ਕਮਰੇ ਵਿੱਚ ਆਇਆ ਅਤੇ ਕਿਸੇ ਨਾਲ ਫੋਨ 'ਤੇ ਗੱਲ ਕਰ ਰਿਹਾ ਸੀ ਕਿ ਹਾਂ, ਸਭ ਕੁਝ ਠੀਕ ਹੋ ਗਿਆ ਹੈ, ਤੁਹਾਡੀ ਪਤਨੀ ਗਰਭਵਤੀ ਹੋ ਗਈ ਹੈ ਅਤੇ 9 ਮਹੀਨਿਆਂ ਬਾਅਦ ਉਹ ਇੱਕ ਬੱਚੇ ਨੂੰ ਜਨਮ ਦੇਵੇਗੀ। ਇਹ ਸੁਣ ਕੇ ਮੇਰਾ ਮਨ ਉਲਝ ਕੇ ਰਹਿ ਗਿਆ। ਆਖਰ ਮੈਂ ਇਸ ਹਸਪਤਾਲ ਵਿੱਚ ਕਿੰਨੇ ਸਮੇਂ ਤੋਂ ਹਾਂ ਅਤੇ ਮੈਂ ਕਿੰਨਾ ਚਿਰ ਬੇਹੋਸ਼ ਰਹੀ ਅਤੇ ਮੇਰੇ ਨਾਲ ਕੀ ਹੋਇਆ, ਮੈਨੂੰ ਕੁਝ ਵੀ ਯਾਦ ਨਹੀਂ ਸੀ। ਆਖਰ ਮੇਰੇ ਨਾਲ ਅਜਿਹਾ ਕੀ ਹੋਇਆ ਕਿ ਮੈਂ ਬੇਹੋਸ਼ੀ ਦੀ ਹਾਲਤ ਵਿੱਚ ਹੀ ਗਰਭਵਤੀ ਹੋ ਗਈ ਸੀ? ਇੱਕ ਤੋਂ ਬਾਅਦ ਇੱਕ ਸਵਾਲ ਮੇਰੇ ਦਿਮਾਗ ਵਿੱਚ ਘੁੰਮਣ ਲੱਗੇ। ਜਦੋਂ ਉਸ ਡਾਕਟਰ ਨੇ ਮੈਨੂੰ ਹੋਸ਼ ਵਿੱਚ ਦੇਖਿਆ ਤਾਂ ਉਹ ਮੁਸਕਰਾਉਣ ਲੱਗਾ। ਉਸ ਨੇ ਕਿਹਾ ਕਿ ਤੁਸੀਂ ਹੁਣ ਕਿਵੇਂ ਮਹਿਸੂਸ ਕਰ ਰਹੇ ਹੋ, ਕੀ ਤੁਸੀਂ ਠੀਕ ਹੋ? ਮੈਂ ਉਸ ਵੱਲ ਗੁੱਸੇ ਨਾਲ ਦੇਖਿਆ। ਮੈਂ ਕਿਹਾ, ਤੁਸੀਂ ਹੁਣੇ ਕਿਸ ਬਾਰੇ ਗੱਲ ਕੀਤੀ ਹੈ? ਕੌਣ ਗਰਭਵਤੀ ਹੈ? ਮੇਰੀ ਗੱਲ ਸੁਣ ਕੇ ਡਾਕਟਰ ਮੁਸਕਰਾਉਣ ਲੱਗਾ ਤੇ ਕਿਹਾ ਕਿ ਮੈਂ ਤੁਹਾਡਾ ਹੀ ਇਲਾਜ ਕਰ ਰਿਹਾ ਹਾਂ, ਤੁਹਾਡੇ ਪਤੀ ਦੀ ਆਗਿਆ ਨਾਲ। ਮੈਂ ਕਿਹਾ, ਮੈਂ ਕਿੰਨੀ ਦੇਰ ਤੋਂ ਬੇਹੋਸ਼ ਹਾਂ, ਤੁਸੀਂ ਲੋਕਾਂ ਨੇ ਮੇਰੇ ਨਾਲ ਕੀ ਕੀਤਾ ਹੈ? ਜਦੋਂ ਕਿ ਮਹਿਲਾ ਡਾਕਟਰ ਨੇ ਮੈਨੂੰ ਪਹਿਲਾਂ ਹੀ ਦੱਸ ਦਿੱਤਾ ਸੀ ਕਿ ਮੈਂ ਕਦੇ ਮਾਂ ਨਹੀਂ ਬਣ ਸਕਦੀ। ਉਹ ਕਹਿਣ ਲੱਗਾ ਕਿ ਤੁਸੀਂ ਸਿਰਫ 3 ਦਿਨਾਂ ਤੋਂ ਬੇਹੋਸ਼ ਹੋ, ਅਸੀਂ ਤੁਹਾਡੇ ਨਾਲ ਟਿਊਬ ਬੇਬੀ ਪ੍ਰਕਿਰਿਆ ਕੀਤੀ ਹੈ। ਤੁਹਾਡਾ ਪਤੀ ਇੱਕ ਬੱਚਾ ਚਾਹੁੰਦਾ ਸੀ ਅਤੇ ਇਸ ਨੂੰ ਕੁਦਰਤੀ ਤਰੀਕੇ ਨਾਲ ਪੈਦਾ ਕਰਨਾ ਔਖਾ ਲੱਗਦਾ ਸੀ, ਇਸੇ ਲਈ ਇਹ ਇਲਾਜ ਕੀਤਾ ਗਿਆ ਸੀ। ਜੋ ਤੁਹਾਡਾ ਪਤੀ ਚਾਹੁੰਦਾ ਸੀ ਉਹੀ ਹੋਇਆ। ਇਹ ਸੁਣ ਕੇ ਮੇਰੀਆਂ ਅੱਖਾਂ ਵਿੱਚੋਂ ਹੰਝੂ ਵਹਿਣ ਲੱਗੇ। ਇਹ ਕਿਸ ਤਰ੍ਹਾਂ ਦੀ ਹਨੇਰ ਨਗਰੀ ਸੀ। ਹੁਣ ਮੈਨੂੰ ਅਮਨ ਤੋਂ ਨਫ਼ਰਤ ਮਹਿਸੂਸ ਹੋਣ ਲੱਗੀ। ਮੈਨੂੰ ਇਸ ਗੱਲ ਦਾ ਕੋਈ ਅੰਦਾਜ਼ਾ ਨਹੀਂ ਸੀ ਕਿ ਉਹ ਆਪਣੀ ਗੱਲ ਨੂੰ ਪੂਰਾ ਕਰਨ ਲਈ ਕਿਸ ਹੱਦ ਤੱਕ ਜਾ ਸਕਦਾ ਹੈ, ਪਰ ਉਸ ਤੋਂ ਬਾਅਦ ਜੋ ਹੋਇਆ, ਮੈਂ ਇਸ ਨੂੰ ਰੱਬ ਦਾ ਚਮਤਕਾਰ ਹੀ ਕਹਿ ਸਕਦੀ ਹਾਂ। 9 ਮਹੀਨਿਆਂ ਬਾਅਦ ਮੈਂ ਇੱਕ ਪੁੱਤਰ ਨੂੰ ਜਨਮ ਦਿੱਤਾ। ਜਿਸ ਦਿਨ ਮੇਰਾ ਪੁੱਤਰ ਪੈਦਾ ਹੋਇਆ ਸੀ, ਉਸ ਦਿਨ ਅਮਨ ਆਪਣੇ ਦਫ਼ਤਰ ਵਿੱਚ ਸੀ। ਜਦੋਂ ਡਾਕਟਰ ਨੇ ਉਸ ਨੂੰ ਇਹ ਖ਼ਬਰ ਫੋਨ 'ਤੇ ਦੱਸੀ ਤਾਂ ਉਹ ਹਸਪਤਾਲ ਪਹੁੰਚਣ ਲਈ ਪੂਰੀ ਤੇਜ਼ ਗੱਡੀ ਚਲਾ ਰਿਹਾ ਸੀ ਕਿ ਰਸਤੇ 'ਚ ਉਸ ਨਾਲ ਹਾਦਸਾ ਹੋ ਗਿਆ। ਉਸ ਬੱਚੇ ਨੂੰ ਇੱਕ ਮਿੰਟ ਲਈ ਵੀ ਦੇਖਣਾ ਉਸ ਦੀ ਕਿਸਮਤ ਵਿੱਚ ਨਹੀਂ ਸੀ। ਉਸ ਸਮੇਂ ਉਹ ਮਰ ਚੁੱਕਾ ਸੀ। ਅਜੀਬ ਗੱਲ ਇਹ ਹੈ ਕਿ ਮੈਨੂੰ ਉਸ ਦੀ ਮੌਤ ਦਾ ਕੋਈ ਪਛਤਾਵਾ ਨਹੀਂ ਸੀ। ਜਿਸ ਤਰ੍ਹਾਂ ਦੀਆਂ ਗੱਲਾਂ ਅਮਨ ਆਖਦਾ ਸੀ, ਜਾਣੀ ਜੇਕਰ ਉਹ ਆਪਣੇ ਆਪ ਨੂੰ ਰੱਬ ਤੋਂ ਉੱਚਾ ਸਮਝਦਾ ਸੀ ਤਾਂ ਰੱਬ ਅਜਿਹੇ ਲੋਕਾਂ ਨੂੰ ਬਿਲਕੁਲ ਵੀ ਪਸੰਦ ਨਹੀਂ ਕਰਦਾ, ਕਿਉਂਕਿ ਜ਼ਿੰਦਗੀ ਅਤੇ ਮੌਤ ਉੱਤੇ ਸਿਰਫ ਰੱਬ ਦਾ ਹੀ ਅਧਿਕਾਰ ਹੈ।
ਅਮਨ ਇਹੋ ਜਿਹੇ ਦਾਅਵੇ ਕਰ ਰਿਹਾ ਸੀ ਕਿ ਉਹ ਜਦੋਂ ਚਾਹੇ ਆਪਣੇ ਬੱਚੇ ਨੂੰ ਦੁਨੀਆ ਵਿੱਚ ਲਿਆ ਸਕਦਾ ਹੈ ਅਤੇ ਜਦੋਂ ਚਾਹੇ ਮਾਰ ਸਕਦਾ ਹੈ, ਪਰ ਉਹ ਇਹ ਨਹੀਂ ਜਾਣਦਾ ਸੀ ਕਿ ਮਨੁੱਖਾਂ ਨਾਲੋਂ ਵੀ ਵੱਡਾ ਕੋਈ ਹੈ ਤੇ ਉਹ ਪਰਮੇਸ਼ਵਰ ਹੈ। ਉਸ ਦੀ ਮਰਜ਼ੀ ਤੋਂ ਬਿਨਾਂ ਪੱਤਾ ਵੀ ਨਹੀਂ ਹਿੱਲ ਸਕਦਾ। ਮੈਂ ਆਪਣੇ ਬੇਟੇ ਨੂੰ ਆਪਣੀ ਛਾਤੀ ਨਾਲ ਘੁੱਟ ਕੇ ਲਾ ਲਿਆ। ਅਮਨ ਦੀ ਦੇਹ ਨੂੰ ਘਰ ਲਿਆਂਦਾ ਗਿਆ ਅਤੇ ਉਸ ਦਾ ਅੰਤਿਮ ਸੰਸਕਾਰ ਵੀ ਕੀਤਾ ਗਿਆ, ਪਰ ਮੇਰੀ ਅੱਖ ਵਿੱਚੋਂ ਇੱਕ ਹੰਝੂ ਵੀ ਨਹੀਂ ਨਿਕਲਿਆ। ਸਾਰਿਆਂ ਨੇ ਸੋਚਿਆ ਕਿ ਮੈਨੂੰ ਅਮਨ ਦੀ ਮੌਤ ਦਾ ਸਦਮਾ ਲੱਗਾ ਹੈ, ਇਸੇ ਕਰਕੇ ਮੇਰੀਆਂ ਅੱਖਾਂ ਵਿੱਚੋਂ ਹੰਝੂ ਨਹੀਂ ਡਿੱਗ ਰਹੇ, ਪਰ ਮੈਂ ਹੈਰਾਨ ਨਹੀਂ ਹੋਈ। ਮੈਨੂੰ ਅਮਨ ਦੇ ਜਾਣ ਦਾ ਕੋਈ ਦੁੱਖ ਨਹੀਂ ਸੀ। ਅਮਨ ਦੇ ਜਾਣ ਤੋਂ ਬਾਅਦ ਜ਼ਿੰਦਗੀ ਹੌਲੀ-ਹੌਲੀ ਰੂਟੀਨ ਤੇ ਪਰਤਣ ਲੱਗੀ। ਮੈਂ ਵੀ ਆਪਣੇ ਬੱਚੇ ਦੀ ਪਰਵਰਿਸ਼ ਵਿੱਚ ਦਿਲ ਦਿਮਾਗ ਨਾਲ ਲੱਗੀ ਹੋਈ ਸੀ। ਮਰਨ ਤੋਂ ਪਹਿਲਾਂ ਮੇਰੀ ਸੱਸ ਨੇ ਸਾਰੀ ਜਾਇਦਾਦ ਆਪਣੇ ਪੋਤੇ ਨੂੰ ਸੌਂਪ ਦਿੱਤੀ ਸੀ, ਜੋ ਹੁਣ ਕਾਨੂੰਨੀ ਤੌਰ ਤੇ ਮੇਰੇ ਕੋਲ ਆ ਗਈ ਸੀ ਅਤੇ ਮੇਰੇ ਕੋਲ ਇੰਨੀ ਜਾਇਦਾਦ ਸੀ ਕਿ ਮੈਂ ਸਾਰੀ ਉਮਰ ਬੈਠ ਕੇ ਆਰਾਮਦਾਇਕ ਜੀਵਨ ਬਤੀਤ ਕਰ ਸਕਦੀ ਸੀ। ਮੈਂ ਹੁਣ ਆਪਣੇ ਪੁੱਤਰ ਨੂੰ ਆਪਣੀ ਜ਼ਿੰਦਗੀ ਦਾ ਮਕਸਦ ਬਣਾ ਲਿਆ ਸੀ। ਸੋ ਦੋਸਤੋ, ਇਹ ਸਾਡੀ ਕਹਾਣੀ ਸੀ। ਤੁਹਾਨੂੰ ਇਹ ਕਿਹੋ ਜਿਹੀ ਲੱਗੀ? ਜੇ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰੋ, ਜੇ ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰੋ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।